ਕਿਵੇਂ ਹੋ ਵੀਰੇ? ਮੈਂ ਵੀ ਠੀਕ ਹੀ ਹਾਂ। ਨਾ ਵੀਰੇ, ਕੁਛ ਨਹੀਂ ਹੋਇਆ। ਕੀ ਦੱਸਾਂ ਵੀਰੇ, ਮੇਰੀ ਸੱਸ ਨੇ ਮੇਰਾ ਜੀਣਾ ਹਰਾਮ ਕੀਤਾ ਹੋਇਆ। ਮੈਂ ਸਾਰਾ ਕੰਮ ਕਰਦੀ ਹਾਂ ਵੀਰੇ, ਆਖੇ ਵੀ ਲੱਗਦੀ ਹਾਂ ਇਹਨਾਂ ਦੇ, ਸਾਰਾ ਕਹਿਣਾ ਮੰਨਦੀ ਹੈਗੀ, ਪਰ ਪਤਾ ਨਹੀਂ ਫੇਰ ਵੀ ਮੇਰੇ ਨਾਲ ਕਿਉਂ ਲੱਗਦੀ ਆ ਉਹ। ਮੈਨੂੰ ਸਾਰਾ ਦਿਨ ਬੋਲਦੀ ਰਹਿੰਦੀ ਹੈ, ਮੈਨੂੰ ਪੇਕਿਆਂ ਦੇ ਮਿਹਣੇ ਮਾਰਦੀ ਹੈਗੀ, ਮੈਨੂੰ ਕਹਿੰਦੀ ਹੈ, ਘਰ ਛੱਡ ਕੇ ਚਲੀ ਜਾ। ਅੱਜ ਤਾਂ ਵੀਰੇ ਹੱਦ ਹੀ ਕਰਤੀ, ਉਹਨੇ ਮੈਨੂੰ ਕੁੱਟਿਆ। ਵੀਰੇ, ਮੈਂ ਕੁਝ ਖਾ ਕੇ ਮਰ ਜੂੰਗੀ, ਮੈਥੋਂ ਨਹੀਂ ਚੱਲਿਆ ਜਾਂਦਾ ਹੁਣ ਇੰਨਾ ਜ਼ੁਲਮ। ਤੁਸੀਂ ਆ ਜਾਓ ਵੀਰੇ, ਨਹੀਂ ਮੈਂ ਕੁਝ ਕਰ ਲੂੰਗੀ ਆਪਣੇ ਆਪ ਨੂੰ। ਕਿਹਾ ਸੀ ਵੀਰੇ, ਮੈਂ ਇਹਨਾਂ ਨੂੰ ਵੀ ਕਿਹਾ ਸੀ ਮੈਨੇ, ਪਰ ਮੈਨੂੰ ਲੱਗਦਾ ਮੈਨੂੰ ਇਸ ਘਰ 'ਚ ਕੋਈ ਨਹੀਂ ਸਮਝਦਾ। ਵੀਰੇ, ਮੈਂ ਨਹੀਂ ਰਹਿਣਾ ਹੈਗਾ, ਮੈਂ ਹਰ ਕੋਸ਼ਿਸ਼ ਕਰਕੇ ਦੇਖ ਲਈ। ਮੈਨੂੰ ਲੱਗਦਾ ਹੈ ਮੈਨੂੰ ਪਸੰਦ ਹੀ ਨਹੀਂ ਕਰਦੇ, ਮੈਨੂੰ ਰੱਖਣਾ ਨਹੀਂ ਚਾਹੁੰਦੇ ਆਪਦੇ ਘਰ 'ਚ। ਮੈਂ ਮਰ ਜੂੰਗੀ ਵੀਰੇ, ਮੈਨੂੰ ਲੈ ਜਾ। ਠੀਕ ਹੈ ਵੀਰੇ, ਠੀਕ ਹੈ। ਚਲ ਵੀਰੇ, ਮੈਂ ਹੁਣ ਕੰਮ ਕਰ ਲਾਂ, ਨਹੀਂ ਮੇਰੀ ਸੱਸ ਫੇਰ ਮੈਨੂੰ ਬੋਲੂਗੀ। ਠੀਕ ਹੈ।
ਕਿਹਦੇ ਨਾਲ ਗੱਲਾਂ ਕਰਦੀ ਐ? ਅੱਜ ਫੇਰ ਗੱਲਾਂ ਕਰੀ ਜਾਂਦੀ ਐ, ਉਹ ਵੀ ਰੋ ਰੋ ਕੇ। ਪੁੱਛਦੀ ਐ ਇਹਨੂੰ। ਕਿਹਦੇ ਨਾਲ ਗੱਲਾਂ ਮਾਰਦੀ ਸੀ ਹੁਣ?
ਆਪਦੇ ਭਾਈ ਨਾਲ ਮਾਰਦੀ ਸੀ, ਕੋਈ ਗੁਨਾਹ ਕਰਦੀ ਸੀ?
ਅੱਛਾ, ਰੋ ਰੋ ਕੇ ਐਂ ਕਹਿੰਦੀ ਹੋਵੇਗੀ ਵੀ ਮੈਨੂੰ ਇਹਨਾਂ ਨੇ ਕੁੱਟਿਆ, ਤੂੰ ਆ ਜਾ। ਨਾ ਤੇਰਾ ਭਰਾ ਕੀ ਮੇਰੇ ਤੇ ਡੀਸੀ ਲੱਗਿਆ?
ਹਾਂ ਦੱਸਿਆ, ਫਿਰ ਕੀ ਕਰ ਲਓਗੇ ਤੁਸੀਂ?
ਮੈਂ ਮੈਂ ਤਾਂ ਤੇਰੇ ਗੁੱਤ ਮੁੰਨ ਕੇ ਤੇਰੇ ਹੱਥ 'ਚ ਫੜਾ ਦੂੰਗੀ। ਕਰਨਾ ਕਿਉਂ ਨਹੀਂ, ਮੈਂ ਸਭ ਕੁਝ ਕਰ ਜਾਣਦੀ ਐ। ਮੈਂ ਪਤਾ ਨਹੀਂ ਕੀ ਸੋਚਦੀ ਐ।
ਮੰਮੀ, ਪਹਿਲਾਂ ਮੈਨੂੰ ਐ ਦੱਸੋ, ਮੈਂ ਕੀ ਗੁਨਾਹ ਕਰਤਾ ਕਿ ਤੁਸੀਂ ਮੇਰੇ ਨਾਲ ਸਾਰਾ ਦਿਨ ਇਦਾਂ ਬੋਲਦੇ ਹੋਗੇ? ਮੈਂ ਕੰਮ ਨਹੀਂ ਕਰਦੀ ਜਾਂ ਤੁਹਾਡੀ ਸੇਵਾ ਨਹੀਂ ਕਰਦੀ? ਕੀ ਕਮੀ ਹੈ ਮੇਰੇ ਕੰਮ 'ਚ?
ਮੈਂ ਦੱਸਾਂ ਤੈਨੂੰ, ਮੈਨੂੰ ਤਾਂ ਬਹੁਤ ਬੁਰੀ ਲੱਗਦੀ ਐ। ਨਹੀਂ, ਮੈਨੂੰ ਤਾਂ ਤੂੰ ਚੰਗੀ ਨਹੀਂ ਲੱਗਦੀ। ਸਵੇਰੇ ਉੱਠ ਕੇ ਜਦੋਂ ਮੱਥੇ ਲੱਗਦੀ ਐ, ਸਾਰਾ ਕੁਛ ਚਾਹ ਪੀਣ ਨੂੰ ਜੀ ਨਹੀਂ ਕਰਦਾ, ਰੋਟੀ ਖਾਣ ਨੂੰ ਜੀ ਨਹੀਂ ਕਰਦਾ। ਇੱਕ ਮੇਰਾ ਪੁੱਤ ਐ ਜਿਹਨੂੰ ਤੂੰ ਮਗਰ ਲਾ ਲਿਆ ਸੀ, ਮੇਰਾ ਜੀ ਤਾਂ ਕਰਦਾ ਤੈਨੂੰ ਇੱਥੇ ਹੀ ਮਸੋੜਦਾ।
ਫਿਰ ਮੰਮੀ ਤੁਸੀਂ ਰਿਸ਼ਤਾ ਦੇਖਣ ਵੇਲੇ ਉਹਦੀ ਨਾ ਕਰ ਦਿੰਦੇ ਮੈਨੂੰ।
ਨੀ ਬੇੜਾ ਬੈਠ ਗਿਆ ਵਿਚੋਲੇ ਦਾ, ਛਾਪ ਪਵਾਉਣ ਦੇ ਮਾਰੇ ਨੇ ਤੂੰ ਪੱਲੇ ਪਾਤੀ ਸਾਡੇ। ਐਡੀ ਸੋਹਣੀ ਕੁੜੀ ਦਾ ਹੁੰਦਾ ਸੀ, ਦੇਸਾਂ ਦਾ ਸਮਾਨ ਲਿਆਉਂਦੀ ਸੀ, ਨਾਲੇ ਕਰਦੀ ਸਾਰਾ ਘਰ ਦਾ ਕੰਮ, ਨਾਲੇ ਮੇਰੀਆਂ ਹੱਥ ਲੱਤਾਂ ਘੁੱਟਦੀ।
ਮੰਮੀ ਮੈਂ ਨਹੀਂ ਕੁੱਟਦੀ ਤੁਹਾਡੀਆਂ ਲੱਤਾਂ, ਤੁਹਾਡਾ ਹਰ ਕਹਿਣਾ ਮੰਨਦੀ ਆ ਮੈਂ। ਜਿੱਥੇ ਕਹਿੰਦੇ ਹੋ ਖੜ ਜਾਂਦੀ, ਇੱਥੇ ਕਹਿੰਦੇ ਬੈਠ ਜਾਂਦੀ ਆ। ਹੋਰ ਬੰਦਾ ਕੀ ਕਰੇ, ਮਰ ਜਾਵਾਂ ਮੈਂ?
ਨੀ ਮੇਰੀ ਗੱਲ ਸੁਣੋ, ਅੱਜ ਤਾਂ ਤੂੰ ਭਰਾ ਨੂੰ ਸੱਦ ਲਿਆ, ਕਦੇ ਪਾਟੀ ਲੀਰ ਤਾਂ ਤੇਰੇ ਭਰਾ ਨੇ ਲਿਆ ਕੇ ਨੀ ਦਿੱਤੀ, ਕਦੇ ਤਿਉਹਾਰ ਨੂੰ ਕਿਸੇ ਨੂੰ, ਕਦੇ ਸਾਉਣ ਦੇ ਚਾਰ ਬਿਸਕੁਟ ਤਾਂ ਦੇਖੇ ਨਹੀਂ ਮੈਂ, ਹੈ ਕਦੇ ਲੋਹੜੀ ਦੀਵਾਲੀ ਨਹੀਂ ਦੇਖੀ।
ਮੰਮੀ ਜਿੰਨਾ ਕੋ ਤੋਂ ਸਰਦਾ ਬਣਦਾ ਸੀ ਉਹਨਾਂ ਨੇ ਸਾਰਾ ਕੁਝ ਕੀਤਾ, ਏਦੂ ਵੱਧ ਨਹੀਂ ਕਰ ਸਕਦੇ ਹੈਗੇ ਉਹ।
ਮੇਰੀ ਸਿੱਧੀ ਗੱਲ ਹੈਗੀ, ਕੱਪੜੇ ਬੰਨ ਆਪਦੇ ਤੇ ਇੱਥੋਂ ਤਿੱਤਰ ਲੱਗ। ਇਹ ਇਹ ਨਾ
ਐਵੇਂ ਕਿਵੇਂ ਤਿੱਤਰ ਲੱਗ, ਮੇਰਾ ਵੀ ਘਰ ਹੈ ਮੰਮੀ ਇਹ।
ਅੱਛਾ, ਤੂੰ ਘਰ ਵਾਲੀ ਹੋ ਗਈ।
ਵਿਆਹ ਕੇ ਆਈ ਆ ਮੰਮੀ ਮੈਂ ਇੱਥੇ।
ਨੀ ਗੱਲ ਸੁਣ ਮੇਰੀ, ਕਦੋਂ ਕਦੀ ਹੋ ਗਈ ਤੂੰ ਮਾਲਕਣ ਘਰ ਦੀ? ਨਾਲੇ ਮੇਰੀ ਗੱਲ ਸੁਣਨਾ, ਇਹ ਨਾ ਹੋਵੇ ਤੇਰੇ ਭਰਾ ਦੇ ਛਿੱਤਰ ਪਰੇਟ ਹੋ ਜੇ ਮੇਰਾ ਮੁੰਡਾ ਆ ਕੇ ਕਰੇ, ਉਦੋਂ ਪਹਿਲਾਂ ਪਹਿਲਾਂ ਟੱਪ ਜਾ ਇੱਥੋਂ ਗੇਟ।
ਬਹੁਤ ਹੋ ਗਿਆ ਮੰਮੀ, ਬਹੁਤ ਹੋ ਗਿਆ ਤੁਹਾਡਾ ਜ਼ੁਲਮ, ਹੁਣ ਬੱਸ ਕਰੋ। ਹੱਦ ਹੁੰਦੀ ਹੈ ਕਿਸੇ ਗੱਲ ਦੀ।
ਅੱਛਾ
ਇਹ ਨਾ ਹੋਵੇ ਮੇਰਾ ਸਬਰ ਦਾ ਬੰਨ ਟੁੱਟ ਜਾਵੇ।
ਨਾ ਕੀ ਕਰ ਦੇਂਗੀ ਫਿਰ? ਨੀ ਮੈਂ ਡਾਂਗ ਮਾਰੇਗੀ, ਨੀ ਮੈਨੂੰ ਕੁੱਟੇਗੀ, ਨੀ ਕਰੇਗੀ ਕੀ? ਕੀ ਕਰ ਸਕਦੀ ਆ?
ਕੋਈ ਨਹੀਂ, ਹੁਣ ਤਾਂ ਮੇਰੇ ਭਰਾ ਆਏ ਤੋਂ ਗੱਲ ਹੀ ਹੋਊਗੀ, ਉਹ ਵੀ ਸਾਰਿਆਂ ਸਾਹਮਣੇ।
ਬੁਲਾ ਲੈ, ਬੁਲਾ ਲੈ ਭਰਾ ਨੂੰ, ਤੇਰਾ ਭਰਾ ਕਿੱਥੇ ਤੋਪੀੜੀ ਬੈਠਾਗਾ ਸਾਡੇ ਤੇ।
ਜਿਵੇਂ ਤੁਸੀਂ ਚਾਹੁੰਦੇ ਹੋ ਐ ਤਾਂ ਨਹੀਂ ਫਿਰ ਮੈਂ ਨਿਕਲਦੀ ਘਰੋਂ, ਮੈਂ ਤਾਂ ਇੱਥੇ ਹੀ ਰਹੂੰਗੀ।
ਹੋਰ ਕਿਵੇਂ ਨਿਕਲੇਗੀ? ਧੱਕੇ ਮਾਰ ਕੇ ਕੱਢ ਦਿੰਨੀ ਐ। ਹੋਰ ਦੱਸ, ਜਿਵੇਂ ਤੂੰ ਚਾਹੁੰਦੀ ਉਵੇਂ ਕਰ ਦਿੰਨੀ ਐ।
ਮੈਂ ਤਾਂ ਇਹੀ ਚਾਹੁੰਦੀ ਆ ਵੀ ਤੁਸੀਂ ਸੁਧਰ ਜਾਓ।
ਨੀ ਮੈਂ ਨਿਆਣੀ ਆ ਸੁਧਰਨ ਨੂੰ, ਜਾਏ ਖਾਣੇ ਦੀ ਪੰਜਾਹ ਸਾਲ ਦੀ ਹੋ ਗਈ ਮੈਂ, ਨਾ ਤੂੰ ਮੈਨੂੰ ਅੱਡੀ ਕੀਤਾ ਸੁਧਾਰ ਕੇ।
ਤਾਂ ਫਿਰ ਥੋੜੀ ਬਹੁਤੀ ਜ਼ੁਬਾਨ ਦੀ ਮਿਠਾਸ ਵੀ ਲੈ ਆਓ। ਨਿਮਰਤਾ ਕੀ ਚੀਜ਼ ਹੁੰਦੀ ਹੈ ਤੁਹਾਨੂੰ ਪਤਾ ਹੈ?
ਨੀ ਮੇਰੀ ਤਾਂ ਬਥੇਰੀ ਮਠਿਆਸ ਹੈ, ਦੇਖ ਪੁੱਛ ਮੇਰੇ ਸਰੀਕੇ ਕਬੀਲੇ ਦੇ ਵਿੱਚ ਬਥੇਰਾ ਮੈਨੂੰ ਚੰਗਾ ਸਮਝਦਾ, ਮੈਨੂੰ ਕਹਿੰਦੇ ਕਿਹੇ ਜੀ ਪੱਲੇ ਪਾ ਲਈ ਅਸੀਂ ਕਰਾਉਂਦੇ।
ਨਹੀਂ ਕਿਹੋ ਜਿਹੀ ਚਾਹੁੰਦੇ ਹੋ ਤੁਸੀਂ ਨੂੰਹ, ਕਿਹੋ ਜਿਹੀ ਨੂੰਹ ਚਾਹੁੰਦੇ ਹੋ ਵੀ ਤੁਹਾਡੀ ਕਿਹੋ ਜਿਹੀ ਨੂੰਹ ਆਵੇ ਜਿਹੜੀ ਤੁਹਾਡੀ ਰੋਜ਼ ਕੁੱਤੇ ਖਾਣੀ ਕਰੇ? ਮੈਂ ਤੁਹਾਡੀ ਫਿਰ ਵੀ ਸੇਵਾ ਕਰਦੀ ਆ ਮੰਮੀ, ਤੁਸੀਂ ਵੱਡੇ ਹੋਗੇ, ਇੱਜ਼ਤ ਰੱਖਦੀ ਆ ਤੁਹਾਡੀ।
ਨਾ ਕੁੜੇ, ਸਾਡੇ ਕੀ ਨਹੀਂ ਹੈਗਾ? ਚੰਗੀ ਜ਼ਮੀਨ, ਚੰਗੇ ਸੰਦ ਖੜੇ ਆ ਘਰੇ। ਨਹੀਂ ਤੁਹਾਡੇ ਇੱਕ ਸਾਈਕਲ ਦਾ ਟਾਇਰ ਵੀ ਨਹੀਂ ਹੈਗਾ ਤੇਰੇ ਪੇਕਿਆਂ ਦੇ, ਹਜੇ ਮੈਨੂੰ ਸਿਖਾਉਣੀ ਆ।
ਮੰਮੀ ਜਿਹਨੇ ਕੁੜੀ ਦੇਤੀ ਨਾ ਉਹਨੇ ਰੱਖਿਆ ਕੀ ਹੈ ਕੋਲੇ?
ਪਰ ਤੁਸੀਂ ਸਾਰਾ ਕੁਝ ਹੁੰਦੇ ਹਵਾਏ ਵੀ ਭੁੱਖ ਰੱਖ ਦਿਓਗੇ।
ਹਾਏ ਓ ਰੱਬਾ, ਇਹੇ ਜੀ ਕੁੜੀ ਨੀ ਤੂੰ ਮਰ ਕਿਉਂ ਨਾ ਜਾਂਦੀ? ਨੀ ਨੱਕ ਡਬੋ ਕੇ ਮਰ ਜਾ। ਨੀ ਕੀ ਲੈਣਾ ਤੂੰ ਇੱਥੇ ਜਿਉਂ ਕੇ, ਸਾਡੇ ਕੋਲੋਂ ਲੈ ਜਾ। ਮੇਰੇ ਪੁੱਤ ਦਾ ਹੋਰ ਕਰ ਲੂੰਗੀ, ਕੋਈ ਚੱਜ ਦੀ ਆ ਜੂਗੀ।
ਐ ਨਹੀਂ ਫਿਰ ਮੈਂ ਹੋਣ ਦਿੰਦੀ, ਇੱਥੇ ਹੀ ਰਹੂੰਗੀ, ਇੱਥੇ ਹੀ ਬਸੂੰਗੀ, ਤੁਸੀਂ ਜੋ ਕਰਨਾ ਉਹ ਕਰ ਲਓ।
ਕੋਈ ਗੱਲ ਨਹੀਂ, ਆ ਜਾਣ ਦੇ ਮੁੰਡੇ ਨੂੰ, ਤੇਰੀ ਗੁੱਤ ਨੂੰ ਬਟਾ ਦੇ ਕੇ ਨਾ ਬਾਹਰ ਕਢਾ ਕੇ ਛੱਡੂ। ਤੂੰ ਮੈਨੂੰ ਸਮਝ ਕੇ ਰੱਖਿਆ? ਵੜ ਗਈ ਅੰਦਰ ਆ।
ਓਹੋ, ਅੱਜ ਕਿੱਧਰ ਗਏ? ਕਿਵੇਂ ਸ਼ਾਂਤੀ ਜੀ ਲੱਗਦੀ। ਹਰਮਣਾ, ਉਹ ਪਾਣੀ ਪੂਣੀ ਲਿਆ ਦੋ, ਚਾਹ ਚੂ।
ਬੇ ਮੁੰਡਿਆ, ਕਿੱਧਰ ਨਿਕਲਿਆ ਸੀ ਤੂੰ?
ਮੈਂ ਤਾਂ ਖੇਤ ਗਿਆ ਤੀ, ਹੋਰ ਕਿੱਥੇ ਜਾਣਾ ਮੈਂ?
ਵੇ ਉਹ ਤੇਰੀ ਬਹੂ ਨੇ ਹੋਰੀ ਪਿੱਟਣੇ ਪਾਤੇ।
ਕੀ ਹੋ ਗਿਆ?
ਵੇ ਉਹਦੇ ਭਰਾ ਨੂੰ ਫੋਨ ਕਰੀ ਜਾਂਦੀ ਸੀ, ਕਹਿੰਦੀ ਮੈਂ ਤਾਂ ਮੇਰੇ ਭਰਾ ਨੂੰ ਬੁਲਾਉਣੀ ਆ, ਕਹਿੰਦੀ ਕਹਿੰਦੀ ਤੂੰ ਮੈਨੂੰ ਕੁੱਟਦੀ ਆ।
ਉਹ
ਲੈ ਮੈਂ ਹੱਥ ਵੀ ਨਹੀਂ ਲਾਇਆ ਕਦੇ।
ਇਹੀ ਕੁਛ ਹੋਊਗਾ, ਹਜੇ ਤਾਂ ਭਰਾ ਆਇਆ, ਇਦੂ ਬਾਅਦ ਚ ਪੰਚਾਇਤਾਂ ਵੀ ਆਉਣਗੀਆਂ, ਤੁਸੀਂ ਦੇਖਦੇ ਜਾਓ। ਮੈਨੂੰ ਪਹਿਲਾਂ ਹੀ ਪਤਾ ਇਹ ਕੁਛ ਹੋਊਗਾ।
ਵੇ ਆ ਜਾਣ ਦੇ, ਚੁੱਪ ਕਰਕੇ ਮੂਹਰੇ ਲਾ ਦੀ, ਉਹ ਕੀ ਕਰ ਦੂਗਾ?
ਮੇਰੀ ਗੱਲ ਸੁਣ ਬੀਬੀ, ਮੈਥੋਂ ਤੇਰੇ ਵਾਂਗੂ ਲੜਿਆ ਨਹੀਂ ਜਾਂਦਾ ਬਿਨਾਂ ਗੱਲ ਤੋਂ। ਸਾਰੀ ਗਲਤੀ ਤਾਂ ਤੇਰੀ ਆ, ਮੈਂ ਕੀ ਦੱਸੂਗਾ ਹੁਣ ਅਗਲੇ ਨੂੰ?
ਤੇ ਤੂੰ ਵੀ ਉਹਦੇ ਪਿੱਛੇ ਲੱਗਦਾ, ਮੇਰੀ ਕਾਹਦੀ ਗਲਤੀ ਆ? ਕੰਮ ਦਾ ਤਾਂ ਕਹਿਣਾ ਹੀ ਆ। ਕਦੇ ਮੈਂ ਚਾਹ ਮੰਗ ਲਈ, ਕਦੇ ਰੋਟੀ ਮੰਗ ਲਈ, ਕਦੇ ਕੱਪੜੇ ਪ੍ਰੈਸ ਦਾ ਕਹਿਤਾ, ਫਿਰ ਕੀ ਹੋ ਗਿਆ?
ਨਾ ਫਿਰ ਕੁੱਟਿਆ ਕਿਹੜੀ ਗੱਲ ਤੋਂ ਤੀ?
ਮੈਂ ਕਦੋਂ ਕੁੱਟਿਆ ਸੀ? ਉਹੀ ਕਰਦੀ ਆ ਉਹ ਤਾਂ।
ਹੋਰ ਹੁਣ ਉਹੀ ਕਰਦੀ ਆ ਉਹ, ਮੈਂ ਰਹਿਣਾ ਕਿਤੇ ਹੋਰ ਆ।
ਬੇ ਗੱਲ ਸੁਣੋ, ਬਿਮਾਰੀ ਪੈਣਾ ਕੱਲ ਨੂੰ ਤੈਨੂੰ ਕਹਿ ਦੂਗੀ ਵੀ ਤੈਨੂੰ ਕੁੱਟਿਆਗਾ, ਫਿਰ ਵੀ ਸੱਚ ਮੰਨ ਲੇਗਾ।
ਮੇਰੀ ਗੱਲ ਸੁਣ ਲੈ ਬੀਬੀ, ਮੈਨੂੰ ਉਹ ਕਿਸੇ ਵੀ ਚੀਜ਼ ਨੂੰ ਜਵਾਬ ਨਹੀਂ ਦਿੰਦੀ। ਮੈਂ ਪਾਣੀ ਮੰਗਦਾ ਪਾਣੀ ਆਉਂਦਾ, ਤੱਤਾ ਪਾਣੀ ਮਿਲਦਾ ਨਹਾਉਣ ਨੂੰ, ਹਰੇਕ ਚੀਜ਼ ਮੇਰਾ ਬੋਲ ਥੱਲੇ ਡਿੱਗਣ ਨਹੀਂ ਦਿੰਦੀ ਉਹ। ਹੈ ਉਹੀ ਕੰਮ ਤੇਰੇ ਨਾਲ, ਤੈਨੂੰ ਕਿਹੜਾ ਕੁਝ ਖਾਣ ਨੂੰ ਮਿਲਦਾ ਨਹੀਂ ਹੈਗਾ?
ਅੱਛਾ, ਤਾਈਓ ਭਾਈ ਉਹਦਾ ਪੱਖ ਪੂਜਦਾ, ਤੈਨੂੰ ਸਾਰਾ ਕੁਝ ਦਿੰਦੀ ਐ। ਮੈਂ ਤਾਂ ਜੇ ਪਾਣੀ ਮੰਗਿਆ ਇੱਕ ਵਾਰ ਤਾਂ ਜਮਾ ਬਰਫ ਨਾ ਦੇਤਾ, ਫੇਰ ਜਮੀ ਤੱਤਾ ਦੇਤਾ। ਇਹੋ ਜਿਹਾ ਦਿੰਦੀ ਹੁੰਦੀ ਆ ਤੈਨੂੰ ਪਾਣੀ ਤਾਂ?
ਬੀਬੀ, ਮੈਥੋਂ ਤੇਰੇ ਵਾਂਗੂ ਤੇਰਵੀਂ ਨਹੀਂ ਹੁੰਦੀ ਉਹਦੇ ਨਾਲ, ਠੀਕ ਹੈ? ਹਰੇਕ ਚੀਜ਼ ਪੂਰੀ ਹੁੰਦੀ ਆ ਮੇਰੀ।
ਮੈਂ ਤਾਂ ਸੌ ਹੱਥ ਰੱਸਾ ਸਿਰੇ ਤੇ ਗੰਢ, ਇਹ ਤੀਵੀਂ ਨੂੰ ਕੱਢ ਕਰੋ, ਹੋਰ ਬਥੇਰੇ ਨੇ ਰਿਸ਼ਤੇ ਵਾਧੂ ਆ, ਮੇਰੇ ਕੋਲੇ ਆਇਆ ਸੀ ਕੋਈ।
ਅੱਛਾ, ਤੂੰ ਤਾਂ ਇਹ ਚਾਹੁੰਦੀ ਆ ਹੁਣ ਤਲਾਕ ਕਰਾ ਲਈਏ, ਦੂਆ ਚ ਇੱਕ ਹੋਰ ਵਿਆਹ ਹੋਰ ਕਰਾ ਲਈਏ।
ਵੇ ਕੰਜਰਾ, ਪੰਜ ਕਿੱਲੇ ਜ਼ਮੀਨ ਦੇ ਪਿਆ ਕੁੜੀ ਦੇ ਨਾਂ।
ਫਿਰ ਤਾਂ ਆਹੀ ਤਾਂ ਸਿਆਪੇ ਨੇ ਆ ਜਿਹੜੀਆਂ ਜ਼ਮੀਨਾਂ ਨੇ, ਸਿਰ ਤੇ ਧਰ ਕੇ ਲੈ ਜਾਏਂਗੀ।
ਫਿਰ ਉਹਦੇ ਭਰਾ ਜੇ ਨੂੰ ਤੂੰ ਕਹਿ ਵੀ ਭਾਈ ਆਈ ਹੋਈ ਨਾ, ਕੋਈ ਗੱਲ ਨਹੀਂ ਹੋਈ।
ਆ ਜਾਣ ਦੇ, ਫਿਰ ਕੀ ਹੁੰਦਾ? ਕਹਿ ਦਾਂਗੇ ਵੀ ਕਿੱਡੀ ਕੁ ਗੱਲ ਆ, ਫਿਰ ਕੀ ਆ ਭਾਈ, ਕਹਿਤਾ ਕਹਿਤਾ ਹੁਣ।
ਵੇ ਗੱਲ ਸੁਣੋ, ਨਾਂਗਾ ਕਿੱਥੇ ਹਵਾ ਕਰੂ ਮੇਰੇ ਐਵੇਂ ਖੌਂਸਲੇ ਲੱਗਣਗੇ ਉਹ ਤੋਂ ਮੈਂ।
ਆਹੀ ਕੁਛ ਹੋਊਗਾ ਜਦ ਤੂੰ ਟਿਕਦੀ ਤਾਂ ਹੈ ਨਹੀਂਗੀ।
ਆਹੋ, ਇਹੀ ਕੁਛ ਕਰਾਵੇਂਗਾ।
ਕਰ ਲੈ ਮੇਰਾ ਜਾ ਕੇ, ਬਹਿ ਜਾ ਉਹਦੇ ਸਰਾਣੇ ਜਾ ਕੇ, ਜਾ ਬੈਠੀ ਆ ਮਹਾਰਾਣੀ।
ਮੇਰੀ ਗੱਲ ਸੁਣ ਲੈ ਬੀਬੀ, ਇਹ ਸਾਰਾ ਘਰ ਬਰਬਾਦ ਹੋ ਜਾਊਗਾ।
ਹਾਂ
ਸਿਆਣੇ ਬੰਦੇ ਦੇ ਹੱਥ ਹੁੰਦਾ ਘਰ ਨੂੰ ਬੰਨ ਕੇ ਰੱਖਣਾ।
ਬੇ, ਜੇ ਮੈਂ ਸਿਆਣੀ ਸੀ ਸਾਰਾ ਘਰ ਬੰਨੀ ਬੈਠੀ ਆ, ਉਹਦੇ ਦਾ ਨਾ ਜਾੜਦਾ।
ਉਹ ਹੁਣ ਜਾੜਨ ਲੱਗੇ ਹੁਣ ਆ, ਹੁਣ ਜਿਹੜੀਆਂ ਤੁਸੀਂ ਕਰਤੂਤਾਂ ਕਰਦੇ ਹੋ।
ਬੇ ਕਲਜੋਗਣੋਂ ਕਿਤੇ ਤੋਂ ਕਰਦੀ ਐ, ਕਾਹਨੂੰ ਤੂੰ ਮੈਥੋਂ ਸੱਚੀਆਂ ਸੁਣਦਾ ਐ?
ਆਹੋ, ਮੈਂ ਕਰਦਾ ਉਹਦੇ ਨਾਲ ਵੀ ਗੱਲ ਵੀ ਕੀ ਕਹਿੰਦਾ ਤੇਰਾ ਭਾਈ।
ਕਹਿੰਦੇ ਹੁੰਦੇ ਨੇ ਸਿਆਣੇ ਵੀ ਆਪਦਾ ਭਗੋਇਆ ਆਪੇ ਹੀ ਖੱਜਲ ਹੋਇਆ।
ਆਹੋ ਆਹੋ,
ਇਹ ਨਹੀਂ ਸਮਝਦਾ ਮੁੰਡਾ, ਇਹ ਤਾਂ ਇਹਦੇ ਨਾਲ ਜੁੜ ਕੇ ਰਹੂਗਾ। ਆਖਿਆ ਕੰਜਰ ਨੂੰ ਛੱਡ ਦੇ, ਪੰਜ ਕਿੱਲੇ ਵਾਲੀ ਮਿਲਦੀ ਆ ਵਧੀਆ, ਮੌਜਾਂ ਮਾਰਾਂਗੇ। ਹੈਂ, ਇਹ ਕਾਹਨੂੰ ਸਮਝਦਾ ਹੈਗਾ? ਮੈਨੂੰ ਲੱਗਦਾ ਮੈਨੂੰ ਕੁਛ ਨਾ ਕੁਛ ਕਰਨਾ ਪਊ, ਹੋਰ ਜਗਾੜ ਲਾਉਣਾ ਪਊਗਾ।
ਅੱਛਾ ਕਾਲੇ ਬਈ, ਹੁਣ ਦੁਬਾਰੇ ਪਹੀ ਵੱਢ ਲਈ ਉਹਨਾਂ ਨੇ?
ਹਾਂਜੀ, ਦੁਬਾਰੇ ਵੱਢ ਲਈ ਪਹੀ। ਮੈਂ ਦੋ ਤਿੰਨ ਵਾਰ ਤੁਹਾਨੂੰ ਸੁਨੇਹਾ ਲਾ ਗਿਆ ਸੀਗਾ।
ਨਹੀਂ ਚਲੋ
ਆਹੋ ਕਾਲੇ, ਤੂੰ ਆਇਆ ਪਹਿਲਾਂ ਵੀ ਦੋ ਤਿੰਨ ਵਾਰੀ, ਹਟਦੇ ਨਹੀਂ ਉਹ।
ਤੁਸੀਂ ਕਰੋ ਜੀ, ਨਹੀਂ ਜੀ, ਤੁਸੀਂ ਕਰੋ ਹੱਲ ਜੀ ਉਹਦਾ।
ਅੱਛਾ।
ਕੋਈ ਨਾ, ਹੱਲ ਤਾਂ ਕਰ ਦਿੰਦੇ। ਦੇਖ ਹੱਲ ਤਾਂ ਆ ਕਾਲੇ, ਆਪਾਂ ਕਹਿ ਕੇ ਦੇਖ ਲੈਣੇ ਤੇਰੇ ਸਾਹਮਣੇ ਕੇਰਾ ਹਨਾ। ਦੇਖ
ਹਾਂ
ਠੀਕ ਹੈ ਜੀ।
ਨਾ ਤਾਂ ਮੰਨ ਕੇ ਚੱਲ ਉਹ ਆਪਣੀ ਮਾਸੀ ਦਾ ਮੁੰਡਾ, ਨਾ ਤੂੰ, ਆਪਾਂ ਤਾਂ ਸੱਚੀ ਨੂੰ ਸੱਚੀ ਗੱਲ ਕਹਾਂਗੇ, ਠੀਕ ਆ?
ਹਾਂ,
ਨਾ ਠੀਕ ਹੈ ਜੀ ਸਰਪੰਚ ਸਾਹਿਬ।
ਸਹੀ ਗੱਲ ਹੈ।
ਸਹੀ ਨੂੰ ਸਹੀ ਕਹਾਂਗੇ, ਗਲਤ ਨੂੰ ਗਲਤ ਕਹਾਂਗੇ।
ਬਾਕੀ ਇਹ ਤਾਂ ਮੈਂਬਰ ਸਾਹਿਬ ਨਜਾਇਜ਼ ਹੈ ਇਹ, ਠੀਕ ਹੈ।
ਮੈਂ ਇੱਕ ਵਾਰ ਉਹਨੂੰ ਕਹਿ ਨਾ ਗਾ।
ਇਹਨੇ ਮੈਨੂੰ ਕਈ ਵਾਰੀ ਕਹਿਤਾ ਪਹਿਲਾਂ ਵੀ, ਆਈ ਵਾਰੀ ਬਾਹਣ ਬਾਉਂਦਾ ਤਵੀ ਨਾਲ ਲਾਉਂਦਾ ਉਹ।
ਨਾ ਨਾ ਜੀ ਠੀਕ ਆ ਫਿਰ, ਜਿਹੜੀ ਗੱਲ ਹੁਣ ਕੋਈ ਗੱਲ ਨਹੀਂ।
ਹੂੰ, ਉਹਦਾ ਸਾਰੀ ਪਹੀ ਰਲਾ ਲਈ ਉਹਨੇ, ਕਈ ਗੱਠਿਆ ਉਹ ਪਹੀ ਤਾਂ ਕਈ ਗੱਠਿਆ ਹਨਾ ਉਹ।
ਹਾਂਜੀ ਹਾਂਜੀ, ਕਈ ਵਾਰ ਹੋ ਗਿਆ ਕੰਮ ਇਹਦਾ।
ਹਾਂ,
ਨਾ ਹੋ ਜੂ ਕੰਮ ਤਾਂ ਸਰਪੰਚ ਵਧੀਆ ਆਪਣਾ ਕਰ ਦੂ।
ਗੱਲ ਤਾਂ ਉਹਦੀ ਗਲਤ ਹੈ ਉਹ।
ਹੈਲੋ ਹੈਲੋ, ਆਪ ਤੇਰੇ ਪਾਪੇ ਨਾਲ ਗੱਲ ਕਰਾਈ। ਹੈਲੋ, ਮੈਂਬਰ ਬੋਲਦਾ ਜੀ? ਹਾਂ ਹਾਂਜੀ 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 ਹਾਂਜੀ। ਉਹ ਮੈਂ ਐਂ ਕਹਿੰਦਾ ਸੀ, ਮੈਂ ਕਾਹਨੂੰ ਤੁਹਾਡਾ ਦੇਖੋ ਹਨਾ ਖੇਤ ਦਾ ਗਮਾਂਡ ਹੈਗਾ, ਜਿਹੜੀ ਗੱਲ ਕੇਰਾ ਪੰਚਾਇਤ ਚ ਹੋ ਜੇ ਉਹ ਤੇ ਮੁੱਕਰੀ ਦਾ ਨਹੀਂ ਹੁੰਦਾ। ਪਹੀ ਤੁਸੀਂ ਵੱਢੀ ਆ ਕਿ ਨਾ, ਹੁਣ ਪਹਿਲਾਂ ਤਾਂ ਐਂ ਦੱਸੋ। ਉਹ ਜੇ ਫਿਰ ਵਾਧਾ ਸੀ ਫਿਰ ਉੱਤੇ ਕਹਿੰਦਾ ਤੂੰ, ਉੱਤੇ ਤਾਂ ਕਹਿੰਦਾ ਕਹਿੰਦਾ ਮੇਰੀ ਇਹ ਪੂਰੀ ਹੋ ਗਈ, ਤੂੰ ਉੱਤੇ ਕਹਿੰਦਾ ਮੇਰਾ ਥਾਂ ਵਾਧਾ ਹੈਗਾ। ਕੌਣ? ਮੇਰੀ ਗੱਲ ਸੁਣ ਲੈ, ਸਰਪੰਚ ਸਾਹਿਬ ਵੀ ਕੋਲ ਸੀ ਉਹਦੇ, ਸਾਰਾ ਪਿੰਡ ਸੀ ਆਪਣਾ, ਤੈਂ ਉਹਦੇ ਇਹ ਗੱਲ ਕਹੀ ਵੀ ਮੇਰੀ ਪਹੀ ਪੂਰੀ ਹੈਗੀ, ਠੀਕ ਹੈ, ਮੇਰਾ ਥਾਂ ਪੂਰਾ ਹੋ ਗਿਆ, ਹੁਣ ਤੇਰਾ ਥਾਂ ਵੱਧ ਗਿਆ।
ਦੇਖੋ, ਮੈਨੂੰ ਫੜਾਈ
ਮੇਰੀ ਗੱਲ ਸੁਣ ਲਾ ਸੀ, ਇਹ ਸਾਡੇ ਕੋਲ ਆਏ ਬੈਠੇ ਨੇ, ਅਸੀਂ ਇਹਨਾਂ ਨੂੰ ਕੇਰਾਂ ਕਹਿ ਦਨੇ ਆਗੇ, ਠੀਕ ਆ? ਜੇ ਭਾਈ ਤੂੰ ਨਹੀਂ ਟਿਕਦਾ ਫਿਰ ਸਾਰਾ ਪਿੰਡ ਸਾਰੀ ਪੰਚਾਇਤ ਇਹਨਾਂ ਦੇ ਨਾਲ ਜਾਊਗੀ, ਤੇਰੇ ਤੇ ਦਾਅਵਾ ਕਰਾਂਗੇ। ਯਾਰ ਤੂੰ ਸਰਪੰਚ ਨਾਲ ਹੀ ਗੱਲ ਕਰ ਲੈ, ਆ ਕਰ ਵੀ ਗੱਲ ਮੜੀ, ਉਹੀ ਪੁੱਠੀਆਂ ਗੱਲਾਂ ਤੋਂ ਕੇਰਾਂ ਨਿਬੜ ਗਿਆ।
ਭੋਲੇ, ਮੇਰੀ ਗੱਲ ਸੁਣ ਲੈ ਤੂੰ, ਠੀਕ ਹੈ। ਤੈਂ ਪਹੀ ਬਹੁਤ ਵੱਢ ਲਈ, ਉਦੋਂ ਮਿਣਤੀ ਕਰਕੇ ਤੈਨੂੰ ਵੱਟ ਪਾ ਕੇ ਦਿੱਤੀ ਤੀ ਪਹੀ ਦੇ ਨਾਲ ਵੀ ਏਦੂ ਗਾਹਾਂ ਨਹੀਂ ਤੇ ਵਧਣਾ, ਤੂੰ ਉਹ ਗੱਲ ਤੇ ਵੀ ਨਹੀਂ ਖੜਿਆ। ਸਾਨੂੰ ਵੱਧ ਘੱਟ ਦਾ ਨਹੀਂ ਪਤਾ ਹੈਗਾ ਯਾਰ, ਠੀਕ ਹੈ। ਹੁਣ ਥਾਈ ਤਾਂ ਅਸੀਂ ਕਰਦੇ ਹਾਂ ਸਾਂਝੀ ਗੱਲ, ਫੇਰ ਨਾ ਕਹੀਂ ਸਾਰੀ ਪੰਚਾਇਤ ਇਹਨਾਂ ਦੇ ਨਾਲ ਹੋਊਗੀ, ਤੇਰੇ ਤੇ ਦਾਅਵਾ ਕਰਾਂਗੇ ਅਸੀਂ। ਗੱਲ ਸਿੱਧੀ ਆ, ਨਹੀਂ ਚੁੱਪ ਕਰਕੇ ਮਿੱਟੀ ਲਾ ਦੇ ਨਾਲ ਪਹੀ ਦੇ, ਜਿੰਨੀ ਇਹ ਵੱਡੀ ਹੈਗੀ ਉਹ ਨਾਲ ਲਾ ਦੇ ਮਿੱਟੀ। ਹਾਂ, ਆ ਮੈਂਬਰ ਨਾਲ ਕਰ ਗੱਲ।
ਹੈਲੋ, ਬਸ ਠੀਕ ਆ ਫਿਰ, ਜੇ ਤੈਨੂੰ ਇਹ ਗੱਲ ਮਨਜ਼ੂਰ ਆ, ਠੀਕ ਆ। ਹਾਂ, ਮਿੱਟੀ ਲਾ ਦੇ ਬਸ। ਬਸ ਠੀਕ ਆ ਨਾ, ਆਪਾਂ ਕਹਿੰਦੇ ਨੇ ਬਸ ਕਿਤੇ ਨਹੀਂ ਆਂਦੇ ਇਹ, ਅਸੀਂ ਵਿੱਚ ਬੈਠੇ ਆ। ਬਸ ਠੀਕ ਆ, ਠੀਕ ਆ। ਲੈ ਕਾਲੇ ਬਈ, ਉਹ ਕਹਿੰਦਾ ਮੈਂ ਮਿੱਟੀ ਲਾ ਦਿੰਦਾ, ਠੀਕ ਆ। ਹੁਣ ਬਸ ਤੁਸੀਂ ਵੀ ਮਾੜੀ ਬਚਤ ਰੱਖਿਓ।
ਠੀਕ ਹੈ ਜੀ,
ਦੇਖ ਐਂ ਤਾਂ ਪਤਾ ਗੱਲ ਕੀ ਆ, ਜਦੋਂ ਆਪਣੀ ਮਾੜੀ ਮੋਟੀ ਇੱਧਰ ਉੱਧਰ ਹਨਾ ਬੈਰ
ਠੀਕ ਹੈ ਮੈਂਬਰ ਸਾਹਿਬ।
ਹਾਂ,
ਹਾਂ ਹਾਂ ਜੀ,
ਜਾ ਹੋ ਜੇ ਕੋਈ ਹਨਾ, ਉਹ ਤਾਂ ਫਿਰ ਗੱਲ ਹੋਈ ਚਾਹੇ ਜੇ ਅਗਲਾ ਕੁਦਰਤੀ ਵੀ ਜਾਵੇ।
ਉਹੀ ਗੱਲ ਆ।
ਹੁਣ ਜੇ ਨਾਰਮਲ ਤੁਹਾਨੂੰ ਮੈਂ ਗੱਲ ਦੱਸ ਦਾਂਗਾ, ਕਈ ਵਾਰ ਹੁਣ ਉਹਨੂੰ ਆਦਤ ਆ, ਕਈ ਵਾਰ ਉਹੀ ਜੇ ਥੁੱਕਦਾ ਉਹ ਕੁਦਰਤੀ ਹੂੰ ਆਗਾ, ਤੁਸੀਂ ਕਹੋ ਸਾਨੂੰ ਦੇਖ ਕੇ ਥੁੱਕਦਾ ਜਾਂ ਮੁੱਛ ਚਾੜਦਾ ਨਾ, ਇਹ ਤਾਂ ਦੇਖ ਆਪਣੀ ਈਰਖੇ ਹੁੰਦੇ ਨੇ,
ਹਾਂ।
ਹੂੰ।
ਹੂੰ।
ਬਸ ਮਾੜਾ ਜਿਹਾ ਟਲ ਜੇ।
ਨਹੀਂ ਮੈਂ ਤਾਂ ਟਲਦੀ ਰਿਹਾ ਹੁਣ ਪੱਕਾ ਦਾ,
ਉਹ
ਹਾਂ
ਮੈਂ ਤੁਹਾਡੇ ਸਿਰ ਤੇ ਛੱਡਿਆ
ਲੜਾਈਆਂ 'ਚ ਹੈ ਵੀ ਕੁਛ ਨਹੀਂ।
ਨਹੀਂ ਨਹੀਂ, ਕੋਈ ਗੱਲ ਨਹੀਂ,
ਹੋਇਆ ਸੀ, ਮੈਂ ਹੱਥ ਮੂੰਹ ਲਾ ਕੇ ਗੱਲ ਕਰੂੰਗਾ
ਹਾਂ
ਅਸੀਂ ਤੇਰੇ ਨਾਲ ਆ ਕਾਲੇ, ਇਹੀ ਜੀ ਗੱਲ ਨਹੀਂ ਹੈ।
ਸਰਪੰਚ ਸਾਹਿਬ ਨਾਲ। ਬਸ ਠੀਕ ਹੈ ਜੀ, ਠੀਕ ਹੈ।
ਹੁਣ ਐ ਦੱਸੋ, ਚਾਹ ਪਾਣੀ ਦੱਸੋ।
ਨਾ ਜੀ ਬਸ।
ਲੈ ਹੁਣ ਤੁਹਾਡਾ ਕੰਮ ਹੋ ਗਿਆ, ਦੁਬਾਰੇ ਜੇ ਕੋਈ ਇਹ ਕਰੂਗਾ ਉੱਨੀ ਇੱਕੀ ਸਾਨੂੰ ਦੱਸ ਦਿਓ, ਅਸੀਂ ਮਾੜਾ ਚਾਚੇ ਨਾਲ ਗੱਲ ਕਰ ਲਈਏ ਕੋਈ, ਇਹਨਾਂ ਦਾ ਥੋੜਾ ਪਰਿਵਾਰਕ ਆ ਮਸਲਾ ਹੈਗਾ, ਠੀਕ ਹੈ।
ਹਾਂ ਹਾਂ ਹਾਂ
ਹੁਣ ਤੁਸੀਂ ਜਾ
ਠੀਕ ਹੈ ਜੀ,
ਹਾਂ,
ਸਕਦੇ ਹੋ ਫਿਰ।
ਚੰਗਾ ਜੀ, ਸਤਿ ਸ਼੍ਰੀ ਅਕਾਲ
ਠੀਕ ਆ
ਹਾਂ ਠੀਕ ਆ ਬਈ,
ਸਰਪੰਚ ਸਾਹਿਬ।
ਕਾਲੇ, ਠੀਕ ਆ ਬਾਈ,
ਚੰਗਾ ਜੀ ਮੈਂਬਰ ਸਾਹਿਬ।
ਚਾਹ ਪੀਣੀ ਸੀ ਪੀ ਲੈਂਦੇ ਵਾ,
ਸਤਿ ਸ੍ਰੀ ਅਕਾਲ। ਸਤਿ ਸ੍ਰੀ
ਨਾ ਜੀ ਨਾ ਜੀ, ਬਸ ਬਸ ਬਸ।
ਫਾਰਮੈਲਿਟੀ ਨਹੀਂ। ਚਾਚੇ ਹੁਣ ਤੂੰ ਦੇਖ, ਆਪਾਂ ਆਪਾਂ ਬੈਠੇ ਆ ਘਰ ਦੇ, ਤੂੰ ਸਾਨੂੰ ਅਸਲੀ ਗੱਲ ਦੱਸ ਦੇ ਵੀ ਗੱਲ ਹੈ ਕੀ ਆ ਵਿੱਚੋਂ।
ਦੇਖੋ ਮੈਂਬਰ ਸਾਹਿਬ, ਗੱਲ ਇਹ ਆ।
ਗੱਲ ਤਾਂ ਐ ਸਰਜੀਤ ਸਿੰਘ, ਹੁਣ ਆਪਾਂ ਘਰ ਘਰ ਦੇ ਬੈਠੇ ਆ, ਠੀਕ ਆ, ਹਰੇਕ ਸਾਹਮਣੇ ਘਰ ਦੀ ਗੱਲ ਕਰੀ ਨਹੀਂ ਜਾਂਦੀ ਹੁੰਦੀ ਹੈ, ਸੌ ਪਰਦਾ ਹੁੰਦਾ ਘਰ ਦਾ।
ਹੂੰ ਹੂੰ। ਨਾ ਕਰੀ ਨਹੀਂ ਜਾਂਦੀ, ਗੱਲ ਸਹੀ ਹੈ। ਦੇਖੋ ਜੀ ਸਰ, ਮੈਂਬਰ ਸਾਹਿਬ, ਇੱਕ ਤਾਂ ਮੈਂ ਲਾਦ ਨੇ ਬਹੁਤ ਤਪਾ ਰੱਖਿਆ, ਤੁਹਾਨੂੰ ਪਤਾ ਵਾ, ਆਪਣੀ ਉਹਦੇ ਵੀ ਗੱਲ ਹੋਈ ਤੀ ਖੇਤ
ਹੂੰ ਹੂੰ।
ਹਾਂ ਇਹ ਤਾਂ ਚਲੋ ਜੀ ਮੈਂ ਦੱਸਿਆ ਜੀ ਸਰਪੰਚ ਸਾਹਿਬ ਨੂੰ।
ਹੈ। ਮੁੰਡਾ ਮੇਰਾ ਨਕੰਮਾ ਨਿਕਲ ਗਿਆ ਭਾਈ ਹੈ, ਮੇਰੀ ਨੀਵੀਂ ਪੈ ਗਈ।
ਆਹੋ। ਹਾਂ।
ਕੁੜੀ ਮੈਂ ਵਿਆਹਤੀ ਤੀ, ਬੰਦੇ ਉਹ ਗਿੱਲ ਚ ਤੀਗੇ।
ਹੂੰ। ਅੱਛਾ ਅੱਛਾ।
ਮੈਂ ਤਾਂ ਵਿਆਹ ਚੱਲ ਭਾਈ ਸੁੱਖ ਕਰੂਗੀ ਕੁੜੀ।
ਹੂੰ ਹੂੰ
ਹੁਣ ਉੱਥੇ ਉਹ ਉਹਦੀ ਸੱਸ ਨੇ ਬਹੁਤ ਤਪਾ ਰੱਖੀ ਆ। ਪ੍ਰਾਹੁਣਾ ਤਾਂ ਖਰ ਚੰਗਾ, ਮੈਂ ਤੁਹਾਨੂੰ ਐਵੇਂ ਕਹਾਂ, ਸੱਸ ਬਹੁਤ ਭੈੜੀ ਆ ਭਾਈ, ਉਹ ਦੋ ਤਿੰਨ ਵਾਰੀ ਤਾਂ ਉਹ ਕੁੱਟਤੀ।
ਹੂੰ। ਪਹਿਲਾਂ ਤੁਸੀਂ ਗੌਰ ਨਹੀਂ ਕਰੀ ਇਹ ਗੱਲ ਦੀ?
ਨਹੀਂ ਗੌਰ ਤਾਂ ਅੱਜ ਮੁੰਡੇ ਨੂੰ ਫੋਨ ਆਇਆ, ਮੈਨੂੰ ਤਾਂ ਜੀ ਗੱਲ ਦੱਸਦੀ ਨਹੀਂ ਕਰਿਆ ਨਾ ਤਾਂ ਮੇਰੇ ਕੋਲੇ ਫੋਨ ਆਗਾ ਵੀ ਮੈਂ ਫੋਨ ਤੇ ਗੱਲ ਕਰ ਲਾਂ।
ਅੱਛਾ, ਠੀਕ ਹੈ। ਹੂੰ
ਹੂੰ ਮੁੰਡੇ ਕੋਲੇ ਫੋਨ ਆਇਆ ਤੀ, ਉਹਦੀ ਤੁਹਾਨੂੰ ਪਤਾ ਭਾਈ ਖਾ ਲੈਂਦੇ ਨੇ, ਬਾਅਦ ਤਤਲਾਈ ਗਈ ਆ ਹੈ।
ਚੱਲ ਕੋਈ ਨਾ,
ਹੂੰ
ਮੈਨੂੰ ਤਾਂ ਬਸ ਐਂ ਗੱਲ ਰਾਹ ਪਈ ਆ, ਮੈਂ ਤਾਂ ਤਾਂ ਆਇਆ।
ਗੱਲ ਆਏ ਆ ਚਾਚੇ, ਮੇਰੀ ਗੱਲ ਸੁਣ, ਗੱਲ ਆਏ ਆ ਗੀ, ਦੇਖ ਮੈਂ ਬਾਗ ਚੱਲੂ, ਸਰਪੰਚ ਬਾਗ ਚੱਲੂ, ਠੀਕ ਆ, ਦੋ ਚਾਰ ਬੰਦੇ ਨੂੰ ਹੋਰ ਲੈ ਜਾਣੇ ਆਪਾਂ
ਹੂੰ ਹੂੰ
ਹੂੰ।
ਵੀ। ਤੂੰ ਤੈਨੂੰ ਇਹ ਗੱਲ ਦਾ ਪੱਕੀ ਦਾ ਪਤਾ ਹੈਗਾ ਵੀ ਆਪਣੀ ਕੁੜੀ 'ਚ ਖੋਟ ਹੈ ਨਹੀਂਗਾ ਕੋਈ?
ਹੂੰ। ਨਾ ਕੁੜੀ ਚ ਨਹੀਂ ਭਾਈ ਆਪਣੀ ਚ ਖੋਟ, ਦੇਖੋ।
ਜੇ ਉੱਥੇ ਜਾ ਕੇ ਕੋਈ ਆਪਣੀ ਕੁੜੀ 'ਚ ਖੋਟ ਨਿਕਲ ਗਿਆ, ਉੱਥੋਂ ਮੁੜਨਾ ਔਖਾ ਹੋ
ਦੇਖੋ,
ਨਾ ਨਾ
ਜੂ ਆਪਾਂ ਨੂੰ।
ਹਾਂ, ਉੱਥੇ ਸਾਡੀ ਵੀ ਨੀਵੀਂ ਪਊਗੀ ਨਾਲ ਜੇ ਆਪਣੀ ਕੁੜੀ 'ਚ ਨੁਕਸ ਹੋਇਆ।
ਨਾ, ਮੈਂ ਤੁਹਾਨੂੰ ਨਾ ਜੀ ਨਾ, ਮਹਾ ਜਮੀ ਨਹੀਂ।
ਅੱਛਾ।
ਕੁੜੀ ਦੀ ਆਪਣੀ ਦੀ ਕੋਈ ਸਹੁੰ ਨਹੀਂ ਖਾਂਦਾ, ਆਂਢ ਗੁਆਂਢ ਚ ਪੁੱਛ ਲੋ ਚਾਹੇ, ਤੁਹਾਨੂੰ ਪਤੀ ਆ।
ਫਿਰ ਮੇਰੀ ਗੱਲ ਸੁਣ ਲਾ,
ਆਹੋ।
ਹਾਂ।
ਸਾਨੂੰ ਇੱਕ ਘੰਟਾ ਦੇ ਦੇ,
ਹੂੰ
ਹੂੰ।
ਅਸੀਂ ਮਾੜਾ ਸੁਨਾਮ ਤੱਕ ਜਾ ਕੇ ਆਉਣਾਗਾ।
ਹੂੰ।
ਨਾ ਕੋਈ ਗੱਲ ਨਹੀਂ।
ਉਦੋਂ ਬਾਅਦ ਤੇਰੀ ਕੁੜੀ ਨਹੀਂ ਹੈਗੀ, ਉਹ ਸਾਡੀ ਕੁੜੀ ਆ, ਠੀਕ ਆ।
ਹਾਂ।
ਜੇ ਉਹਨਾਂ ਵਿੱਚ ਖੋਟ ਹੋਇਆ,
ਹਾਂ
ਹੂੰ।
ਠੀਕ ਆ, ਅਸੀਂ ਸਾਰਾ ਪਿੰਡ ਤੇਰੇ ਨਾਲ ਆ, ਸਾਰੀ ਪੰਚਾਇਤ ਤੇਰੇ ਨਾਲ ਆ।
ਚੰਡ ਕੇ ਆਵਾਂਗੇ ਆਪਾਂ।
ਹਾਂ, ਜੇ ਆਪਣੀ ਕੁੜੀ ਚ ਖੋਟ ਹੋਇਆ, ਮੈਂ ਤੁਹਾਡੇ ਸਾਹਮਣੇ ਗੱਲ ਵੜ ਦੂੰ।
ਐਂ ਤਾਂ ਨਹੀਂ, ਐਂ ਤਾਂ ਫਿਰ ਕੱਲ ਨੂੰ ਕੋਈ ਆਪਣੇ ਪਿੰਡ ਦੀ ਬੇਇੱਜ਼ਤੀ ਆ, ਐਂ ਤਾਂ ਕੱਲ ਨੂੰ ਕੋਈ ਹੋਰ ਐਂ ਕਰੂਗਾ ਹੈ।
ਨਹੀਂ ਨਹੀਂ ਨਹੀਂ, ਇਹੀ ਜੀ ਕੋਈ ਗੱਲ ਨਹੀਂ। ਹਾਂ, ਉਹੀ ਤਾਂ ਗੱਲ ਆ। ਹੂੰ।
ਹੋਰ ਜੀ ਤੁਹਾਨੂੰ ਪਤਾ ਮੈਂ ਤਾਂ ਸਰਪੰਚ ਸਾਹਿਬ ਗਰੀਬ ਬੰਦਾ ਜੀ, ਮੈਂ ਕਿਹਾ ਭਾਈ ਨਾ ਤਾਂ ਮੈਂ ਉਦੋਂ ਕੋਈ ਦਾਜ ਪਾ ਮੈਂ ਤਾਂ ਇੱਕ ਕੁੜੀ ਤੋਰਤੀ
ਚੱਲ ਉਹ ਤਾਂ ਪਤਾ ਹੈਗਾ। ਹੂੰ।
ਅਸਲ ਨਾ ਚਾਚਾ ਜੀ ਗੱਲ ਹੋਰ ਆ, ਆਪਾਂ ਨਾ ਜਦੋਂ ਵੀ ਆਪਦੇ ਲੈਵਲ ਦੇ ਬੰਦੇ ਛੱਡ ਕੇ ਗਾਹਾਂ ਤਾਕੜੇ ਭਾਲਦੇ ਨਾ, ਉਦੋਂ
ਤੀ।
ਹਾਂ, ਉਦੋਂ ਆਈ ਹੁੰਦਾ।
ਐਂ ਹੁੰਦਾ ਨੱਬੇ ਪਰਸੈਂਟ ਕਿ ਨਹੀਂ ਜੀ?
ਹੂੰ
ਭਾਈ ਐ ਹੁੰਦਾ ਵੀ ਚੱਲ ਆਪਣੀ ਧੀ ਦਾ ਸੁੱਖ ਕਰੂ।
ਹੁਣ ਉਦੋਂ ਤਾਂ ਆਪਾਂ ਦੇਖ ਲੈਣੇ ਵੀ ਤਾਕੜੇ ਨੇ ਬੰਦੇ, ਠੀਕ ਆ?
ਹੂੰ
ਆਪਾਂ ਐਂ ਤਾਂ ਨਹੀਂ ਦੇਖਦੇ ਬੰਦੇ ਕੰਮ ਦੇ ਨੇ ਜਾਂ ਨਕੰਮੇ ਨੇ।
ਹੂੰ।
ਉਹ ਕਈ ਵਾਰ ਵਰਤਣ ਵਾਲੇ ਨਹੀਂ ਹੁੰਦੇ ਬੰਦੇ।
ਹਾਂ
ਹਾਂ ਬਸ ਪ੍ਰਾਹੁਣਾ ਨਾ, ਪ੍ਰਾਹੁਣਾ ਤਾਂ
ਹੂੰ
ਬਸ ਮੇਰੀ ਗੱਲ ਸੁਣੋ,
ਆਪਣਾ ਬਹੁਤ ਚੰਗਾ ਵਿਚਾਰਾ। ਹੂੰ।
ਹੂੰ
ਕੋਈ ਤੁਹਾਨੂੰ ਦੱਸਣ ਦੀ ਲੋੜ ਨਹੀਂ, ਠੀਕ ਆ?
ਹਾਂਜੀ।
ਉਹਨਾਂ ਦੇ ਪਿੰਡ ਦੇ ਸਰਪੰਚ ਨੂੰ ਫੋਨ ਕਰ ਦਿਓ, ਉਹਨਾਂ ਦੀ ਪੰਚਾਇਤ ਵੀ ਹੋਵੇ, ਅਸੀਂ
ਠੀਕ ਹੈ ਭਾਈ।
ਹਾਂ, ਬਿਲਕੁਲ ਬਿਲਕੁਲ,
ਹਾਂ,
ਵੀ ਤੁਹਾਡੇ ਨਾਲ ਚੱਲਦੇ ਆਂ।
ਦੋ ਚਾਰ ਬੰਦੇ ਆਪਾਂ ਚੱਲਦੇ ਹਾਂ।
ਨਾ ਨਾ ਠੀਕ ਹੈ।
ਹਾਂ, ਆਪਾਂ ਖਿੱਚ ਕੇ ਆਉਣੇ ਆ ਪੂਰਾ ਫਿਰ ਉਹਨਾਂ ਨੂੰ।
ਵਾ ਤੁਸੀਂ ਐਂ ਕਰੋ ਫਿਰ ਉੱਥੇ ਦੀ ਪੰਚਾਇਤ ਨਾਲ ਤੁਹਾਡੇ ਲਵੇ ਤਾਂ ਨੰਬਰ ਹੋਣਗੇ, ਦੇਖੋ ਗਾਹਾਂ ਦੀ ਗਾਹਾਂ।
ਹਾਂ। ਹੂੰ ਆਹੋ, ਫਿਰ ਤੂੰ ਐਂ ਕਰੀ, ਪ੍ਰਾਹੁਣੇ ਨੂੰ ਕਹਿ ਦੀ ਫੋਨ ਲਾ ਕੇ।
ਮੈਨੂੰ ਤਾਂ ਹੁਣ ਮੁੰਡੇ ਨੇ ਭਾਈ ਫੋਨ ਲਾ ਕੇ ਨਹੀਂ। ਹਾਂਜੀ। ਹਾਂ, ਮੈਂ ਉਹਨੂੰ ਮੈਂ ਕਹਿ ਦੂੰ,
ਹਾਂ, ਉਹ
ਹਾਂ
ਉਹਨੂੰ ਮੈਂ ਕਹਿ
ਸੱਦ ਲੂਗਾ ਦੋ ਚਾਰ ਬੰਦੇ, ਕਿਉਂ ਜੇ
ਹੂੰ
ਹਾਂ ਨਾ ਕੋਈ ਗੱਲ ਨਹੀਂ।
ਬੰਦਿਆਂ 'ਚ ਗੱਲ ਹੋ ਗਈ ਉਹ ਗੱਲ ਪੱਕੀ ਹੋ ਜੂ।
ਇੱਕ ਹੋਰ ਕਿਰਪਾ ਮਸ਼ੀਨਰੀ ਤੁਹਾਡੀ ਲੈ ਕੇ ਚੱਲਿਓ ਜੀ, ਦੇਖੋ ਮਸ਼ੀਨਰੀ ਮੇਰੇ ਕੋਲ
ਕੋਈ ਨਾ, ਉਹ ਹੋ ਕੋਈ ਚੱਕਰ ਨਹੀਂ, ਕੋਈ ਗੱਲ ਨਹੀਂ ਚਾਚੇ, ਕੋਈ
ਓਹੋ
ਤੁਹਾਡੀ, ਮੈਂ ਭਾਈ ਤੇਲ ਪਵਾ ਦਾਂਗੇ ਆਪਾਂ ਗੱਡੀ 'ਚ।
ਗੱਲ ਹੀ ਕੋਈ ਨਹੀਂ। ਉਹ ਨਹੀਂ ਚਾਚੇ, ਕੋਈ ਗੱਲ ਹੀ ਨਹੀਂ ਹੈਗੀ।
ਹਾਂ
ਚੱਲ ਕੋਈ ਨਾ, ਫਿਰ ਤੂੰ ਚੱਲ, ਆ ਗਏ ਸੀ ਘੰਟੇ ਕੁ ਤੱਕ, ਠੀਕ ਆ?
ਹਾਂ ਠੀਕ ਹੈ, ਬਹੁਤ ਬਹੁਤ ਧੰਨਵਾਦ
ਹਾਂ,
ਨਾ ਨਾ, ਕੋਈ ਨਾ ਕੋਈ ਨਾ।
ਸਰਪੰਚ ਸਾਹਿਬ। ਚੰਗਾ ਭਾਈ।
ਕੋਈ ਗੱਲ ਨਹੀਂ, ਆਉਣੇ ਆ ਅਸੀਂ। ਹਾਂ, ਬੇਫਿਕਰ ਰਹਿ।
ਹਾਂ ਠੀਕ ਆ। ਹਾਂ ਹਾਂ।
ਹਾਂ, ਕਰਕੇ ਆਵਾਂਗੇ ਇੱਕ ਪਾਸਾ ਆਪਾਂ। ਦੇਖ ਲੈ ਵਿਚਾਰਾ ਗਰੀਬ ਕਿਵੇਂ ਵਕਤ ਨੇ ਮਾਰਿਆ ਹੈ। ਪਹਿਲਾਂ ਤਾਂ ਲਾਦ ਨੇ ਤੰਗ ਕਰ ਰੱਖਿਆ, ਉਹ ਦੇਖ ਲੈ ਮੁੰਡਾ ਜਾਂ ਕਿੰਨਾ ਨਸ਼ੇੜੀ ਹੈ ਇਹਦਾ, ਹੁਣ ਧੀਕ ਨਹੀਂ, ਉਹ ਦੁਖੀ ਹੋ ਗਿਆ ਵਿਚਾਰਾ, ਠੁਰ ਠੁਰ ਕਰਦਾ ਆਉਂਦਾ ਤੀ, ਮੇਰੇ ਲਵੇ ਆਇਆ।
ਹੋਰ ਗਰੀਬ ਬੰਦੇ ਟਾਈਮ ਹੀ ਨਹੀਂ ਹੈਗਾ ਜੀ ਅੱਜ ਕੱਲ।
ਹਾਂ, ਨਾਲੇ ਚਾਹ ਚੂ ਪਿਆਈ ਮੈਂ, ਨਾਲੇ ਖੇਸੀ ਖੁਸੀ ਦਿੱਤੀ ਉੱਤੇ।
ਹੂੰ ਹੂੰ ਹੁਣ ਆਹ ਦੇਖ ਲੈ ਭੋਲੇ ਹੋਰੀ ਇਹ ਕਿਹੜਾ ਖੜੇ ਨੇ ਫਿਰ ਆਪਣੀ ਗੱਲ ਤੇ ਹੈ।
ਹਾਂ, ਕੋਈ ਨਹੀਂ ਖੜਦਾ ਬਾਈ ਪੰਚਾਇਤ ਦੀ ਗੱਲ ਤੇ, ਇਹ ਵੀ ਡੰਡਾ ਕਾਇਮ ਹੋਣਾ ਚਾਹੀਦਾ ਮੂਹਰੋਂ, ਫੇਰ ਖੜਦਾ ਅਗਲਾ।
ਹਾਂ, ਉਹੀ ਤਾਂ ਗੱਲ ਹੈਗੀ। ਹਾਂ ਨਾ ਕੋਈ ਚੱਕਰ ਨਹੀਂ ਆ ਵੀ ਮੈਂ ਹੁਣ ਇਹਨਾਂ ਕਹਿਤਾ ਸੀਗਾ ਥੋੜਾ ਜਿਹਾ ਨਸ਼ੇ ਦਾ ਕੰਟਰੋਲ ਹੈਗਾ ਗਾ, ਪਹਿਲਾਂ ਤਾਂ ਜ਼ਿਆਦਾ ਕੰਮ ਖਰਾਬ ਹੋ ਗਿਆ ਸੀਗਾ।
ਹਾਂ ਹਾਂ ਹੂੰ ਹੂੰ
ਬਾਕੀ ਤੁਸੀਂ ਪੁਲਿਸ ਨੂੰ ਮਾੜਾ ਜਿਹਾ ਫੋਨ ਕਰ ਦਿਓ, ਕਹੇ ਵੀ ਹੱਥ ਨੇ ਗੇੜਾ ਗੂੜਾ ਦੇ ਜਾਇਆ ਕਰਨ।
ਆਹੋ ਆਹ ਨਸ਼ੇੜੀ ਨਸ਼ੂੜੀ ਜਿਹੜੇ ਵੇਚਦੇ ਬੂਚਦੇ ਨੇ ਮਾੜਾ ਮੋਟਾ ਹਨਾ।
ਹਾਂ ਹਾਂ, ਮਾੜਾ ਜਿਹਾ ਡ- ਦਬਕਾ ਰਹਿੰਦਾ ਗਾ, ਹੋਰ ਤਾਂ ਕੁਛ ਨਹੀਂ।
ਇੱਕ ਗੱਲ ਹੋਰ ਆ, ਮੈਂ ਊਂ ਪੁਲਿਸ ਨੂੰ ਵੀ ਫੋਨ ਕਰਿਆ ਤੀ ਵੀ ਰਾਤ ਬਰਾਤੇ ਗੇੜਾ ਮਾਰਿਆ ਕਰੋ।
ਹਾਂਜੀ।
ਮੈਂ ਸੁਣਿਆ ਡੰਗਰ ਡੁੰਗਰ ਖੋਲ੍ਹਣ ਵਾਲੇ ਆਉਂਦੇ ਨੇ ਰਾਤ ਨੂੰ।
ਚਲੋ ਹਜੇ ਆਪਣੇ ਪਿੰਡ ਤਾਂ ਬਚਤ ਹੀ ਊਂ ਲਵੇ ਲਾਉਣੇ ਹੋ ਗਈਆਂ ਗੱਲਾਂ ਇਹ।
ਹਾਂ, ਨਹੀਂ ਫੇਰ ਵੀ ਚੱਲ ਸਖਤਾਈ ਤਾਂ ਜ਼ਰੂਰੀ ਆ ਪਹਿਲਾਂ।
ਹਾਂ ਨਹੀਂ ਨਹੀਂ, ਕੋਈ ਨਾ ਕੋਈ ਨਾ, ਆਪਾਂ ਕਹਿ ਦਾਂਗੇ, ਹੋਰ ਕਹਿ ਦਾਂਗੇ।
ਹਾਂ, ਫਿਰ ਆਪਾਂ ਕਿੰਨੇ ਕੁ ਚਿਰ ਨੂੰ ਚੱਲੀਏ?
ਬਸ ਜੀ ਆਪਾਂ ਸੁਨਾਮ ਜਾ ਕੇ ਉਹ ਕੰਮ ਤੋਂ ਬਾਅਦ ਆਪਾਂ ਸਿੱਧੀ ਬਾਗ ਚੱਲਦੇ ਹਾਂ।
ਵਾਪਸ ਸਿੱਧੀ ਬਾਤ ਚੱਲਦੇ ਹਾਂ।
ਹਾਂ ਹਾਂ, ਇਹਨਾਂ ਨੂੰ ਆਪਾਂ ਸੁਨਾਮ ਬੁਲਾ ਲੈਣੇ ਆ।
ਚੱਲੀਏ ਫਿਰ ਆਪਾਂ ਚਾਹ ਚੂ ਪੀਣੀ ਆ?
ਹਾਂ, ਆਜੋ ਆਪਾਂ ਚਾਹ ਚੂ ਪੀਣੇ ਨਾਲ।
ਹਾਂ, ਚਲੋ ਫਿਰ।
ਹਾਂ।
ਮੇਰੀ ਗੱਲ ਸੁਣ ਹਰਮਨ, ਕੀ ਗੱਲ ਹੋਈ ਅੱਜ ਹੈ ਤਾਂ ਤੇਰੇ ਭਾਈ ਨੂੰ ਫੋਨ ਕਰਤਾ?
ਕਰਾਂ ਨਾ ਜੀ ਫੋਨ, ਮੇਰੇ ਨਾਲ ਕਿੰਨਾ ਕੁਝ ਹੋ ਰਿਹਾ ਹੈਗਾ ਤੁਹਾਨੂੰ ਪਤਾ ਨਹੀਂ ਹੈਗਾ। ਕੱਲ ਤਾਂ ਹੱਦ ਹੀ ਹੋ ਗਈ, ਮੈਨੂੰ ਕੁੱਟਣ ਲੱਗ ਗਈ, ਕੁੱਟਿਆ ਸੋ ਕੁੱਟਿਆ, ਉੱਪਰੋਂ ਗਲ ਵੀ ਘੁੱਟਿਆ ਮੇਰਾ, ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ।
ਪਰ ਗੱਲ ਕੀ ਹੋਈ ਤੀ?
ਗੱਲ ਸਿਰਫ ਇੰਨੀ ਕੁ ਸੀ, ਮੈਂ ਕੱਪੜੇ ਨਹੀਂ ਪ੍ਰੈਸ ਕੀਤੇ ਮੰਮੀ ਦੇ, ਕਹਿੰਦੀ ਮੈਂ ਭੋਗ ਤੇ ਜਾਣਾ ਹੈਗਾ। ਉਹ ਪੇਟੀ ਦਾ
ਫਿਰ ਤੂੰ ਕਰ ਕਰਤਾ ਦਿੰਦੀ ਤੂੰ ਪ੍ਰੈਸ।
ਮੈਨੂੰ ਕਿਹੜਾ ਦੱਸਿਆ ਸੀ ਵੀ ਹਾਂ ਮੈਂ ਭੋਗ ਤੇ ਜਾਣਾ, ਵੀ ਕੱਪੜੇ ਪ੍ਰੈਸ ਕਰ ਦੇ, ਜੇ ਤਾਂ ਦੱਸਦੇ ਤਾਂ ਹੀ ਮੈਂ ਪ੍ਰੈਸ ਕਰਦੀ।
ਉਹ ਯਾਰ ਇਹੀ ਸਿਆਪੇ ਨੇ, ਮੈਂ ਤਾਂ ਫਸ ਗਿਆ, ਨਾ ਤਾਂ ਤੇਰੀ ਸੁਣਨ ਜੋਗਾ ਨਾ ਉਹਦੀ ਸੁਣਨ ਜੋਗਾ। ਆਹੋ।
ਠੀਕ ਹੈ, ਜੇ ਤੁਸੀਂ ਫਸ ਗਏ ਚਲ ਕੋਈ ਗੱਲ ਨਹੀਂ, ਫਿਰ ਅੱਜ ਨਿਬੜ ਹੀ ਜਾਊਗਾ। ਮੇਰਾ ਭਾਈ ਆਊਗਾ, ਨਾਲੇ ਸਰਪੰਚ ਆਇਆ ਆਊਗਾ, ਉਹਨਾਂ ਦੇ ਸਾਹਮਣੇ ਗੱਲ ਹੋ ਹੀ ਜਾਊਗੀ, ਤੁਸੀਂ ਵੀ ਸੌਖੇ ਹੋ ਜਿਓ।
ਓ ਯਾਰ ਕੋਈ ਗੱਲ ਨਹੀਂ, ਐਡੀ ਕੀ ਗੱਲ ਆ, ਤੂੰ ਮਾੜਾ ਮੋਟਾ ਕੰਪਰੋਮਾਈਜ਼ ਕਰ ਲੈ, ਮੈਂ ਤੇਰਾ ਸਾਥ ਦਿੰਨਾ ਨਾ।
ਮੈਂ ਕਿੰਨਾ ਕੰਪਰੋਮਾਈਜ਼ ਕਰਾਂ ਦੱਸੋ? ਤੁਹਾਡੀ ਕਿਹੜੀ ਗੱਲ ਨਹੀਂ ਮੰਨੀ ਮੈਂ ਕਦੇ? ਜੇ ਕੋਈ ਆਈ ਹੁੰਦੀ ਨਾ ਚੰਟ ਜੀ ਇੱਥੇ, ਬਾਹਰ ਫੜ ਕੇ ਮਾਰਦੀ ਤੁਹਾਨੂੰ ਦੋਨਾਂ ਨੂੰ, ਫਿਰ ਤੁਹਾਨੂੰ ਪਤਾ ਲੱਗਦਾ।
ਉਹ ਫਿਰ ਮੇਰਾ ਕੀ ਕਸੂਰ ਆ, ਮੈਨੂੰ ਤਾਂ ਦੱਸ ਦੇ।
ਮੇਰਾ ਕੀ ਕਸੂਰ ਹੈ? ਮੈਂ ਕਿਉਂ ਝੱਲ ਰਹੀ ਹਾਂ ਨਾ ਤੁਸੀਂ ਇਹ ਦੱਸੋ? ਮੈਂ ਚੁੱਪਾਂ ਦਾ ਮਤਲਬ ਇਹ ਥੋੜੀ ਆ ਵੀ ਤੁਸੀਂ ਕੁਛ ਮਰਜ਼ੀ ਕਰੀ ਜਾਓਗੇ ਤੇ ਮੈਂ ਝੱਲੀ ਜਾਵਾਂ।
ਪਤਾ ਕੀ ਗੱਲ ਆ, ਮੇਰੀ ਗੱਲ ਸੁਣਦਾ, ਬੀਬੀ ਦਾ ਤਾਂ ਸੁਭਾਅ ਹੀ ਆ, ਪੁਰਾਣੇ ਬੰਦੇ ਤਾਂ ਯਾਰ ਐਂ ਕਰਦੇ ਹੁੰਦੇ ਸੀਗੇ।
ਜੀ ਮੈਂ ਇਹ ਸਭ ਕੁਝ ਸੋਚ ਕੇ ਹੀ ਚੁੱਪ ਬੈਠੀ ਸੀ ਵੀ ਚਲੋ ਮੰਮੀ ਅੱਜ ਬਦਲੂਗੀ, ਕੱਲ ਨੂੰ ਬਦਲੂਗੀ, ਪਰ ਨਹੀਂ, ਮੰਮੀ ਬਦਲਣ ਵਾਲੇ ਚੋਂ ਨਹੀਂ ਹੈਗੀ। ਮੰਮੀ ਨੇ ਤਾਂ ਹੱਦ ਹੀ ਕਰਤੀ।
ਚੱਲ ਮੇਰੀ ਗੱਲ ਸੁਣ, ਤੂੰ ਮੇਰੇ ਕਹਿਣ ਤੇ ਇੱਕ ਵਾਰੀ ਚੁੱਪ ਕਰ ਜਾ, ਮੈਂ ਤੇਰੇ ਨਾਲ ਆ, ਕੋਈ ਗੱਲ ਨਹੀਂ, ਆਪਾਂ ਬੀਬੀ ਨੂੰ ਰਲ ਕੇ ਸਮਝਾਵਾਂਗੇ।
ਮੇਰੀ ਬਰਦਾਸ਼ਤ ਤੋਂ ਬਾਹਰ ਹੈ ਜੀ, ਹੁਣ ਸਾਰੀ ਗੱਲ ਮੇਰੇ ਭਰਾ ਦੇ ਸਾਹਮਣੇ ਹੀ ਹੋਊਗੀ।
ਬੜਾ ਯਾਰ, ਨਾ ਤੂੰ ਮੁੜਦੀ ਆ ਹੈਂਡ ਤੋਂ, ਨਾ ਉਹ ਮੁੜਦੀ ਆ।
ਮੈਂ ਮੁੜ ਮੁੜ ਕੇ ਦੇਖ ਲਿਆ, ਪਰ ਮੇਰਾ ਕਿਸੇ ਨੇ ਸਾਥ ਨਹੀਂ ਦਿੱਤਾ। ਤੁਸੀਂ ਵੀ ਆਹੀ ਗੱਲਾਂ ਕਰ ਕਰਕੇ ਮੈਂ ਕਿੰਨਾ ਕੁ ਚਿਰ ਚੁੱਪ ਬੈਠਾ।
ਓ ਯਾਰ ਮੈਨੂੰ ਐਂ ਤਾਂ ਦੱਸ ਦੇ, ਮੈਂ ਕਦੇ ਤੈਨੂੰ ਪੁੱਠਾ ਬੋਲਿਆ ਜਾਂ ਤੇਰੇ ਨਾਲ ਕੋਈ ਕੁੱਟਮਾਰ ਕਰੀ ਹੋਵੇ? ਮੈਂ
ਨਹੀਂ ਕੀਤੀ, ਪਰ ਜੋ ਘਰ 'ਚ ਹੋ ਰਿਹਾ ਨਾ, ਇਹਦਾ ਮਤਲਬ ਤਾਂ ਇਹ ਹੈ ਵੀ ਮੈਂ ਘਰ 'ਚੋਂ ਚਲੀ ਜਾਵਾਂ। ਮੰਮੀ ਨੇ ਆਪਦੇ ਮੂੰਹੋਂ ਕਿਹਾ ਵੀ ਮੈਂ ਇਹਨੂੰ ਚੰਗੀ ਨਹੀਂ ਲੱਗਦੀ।
ਮੈਨੂੰ ਓ ਯਾਰ ਪਤਾ ਨਹੀਂ ਉਹ ਕੀ ਚਾਹੁੰਦੀ ਆ, ਮੈਨੂੰ ਤਾਂ ਐ ਸਮਝ ਨਹੀਂ ਆਉਂਦੀ, ਸਾਰਾ ਦਿਨ ਪੁੱਠੀ ਚੱਲਦੀ ਆ।
ਮੈਂ ਤਾਂ ਤੁਹਾਨੂੰ ਇਹ ਕਹਿੰਦੀ ਹਾਂ ਕਿ ਜਿਹੜੀ ਤੁਹਾਨੂੰ ਚੰਗੀ ਲੱਗਦੀ ਤੁਸੀਂ ਲੈ ਆਓ, ਜੇ ਮੇਰੇ 'ਚ ਗਲਤੀ ਹੋਊਗੀ ਮੈਨੂੰ ਘਰੋਂ ਬਾਹਰ ਮਾਰਿਓ ਚੱਕ ਕੇ, ਮੈਂ ਕੋਈ ਤੁਹਾਨੂੰ ਗਿਲਾ ਸ਼ਿਕਵਾ ਨਹੀਂ ਕਰਦੀ।
ਕੋਈ ਤੇਥੋਂ ਕੋਈ ਗਲਤੀ ਨਹੀਂ ਹੋਈ, ਕੋਈ ਤੈਨੂੰ ਐ ਨਹੀਂ ਕਹਿੰਦਾ ਤੂੰ ਬੁਰੀ ਲੱਗਦੀ ਆ। ਮੈਂ ਬੀਬੀ ਨਾਲ ਗੱਲ ਕਰ ਲੂੰਗਾ, ਕੋਈ ਗੱਲ ਨਹੀਂ, ਤੂੰ ਸਬਰ ਕਰ ਲੈ, ਮੈਂ ਜਾਨਾ, ਕੋਈ ਗੱਲ ਨਹੀਂ।
ਦੇਖੋ ਸਰਪੰਚ ਸਾਹਿਬ, ਗੱਲ ਤਾਂ ਇਹ ਆ ਵੀ ਜੇ ਕੁੜੀ 'ਚ ਕੋਈ ਨੁਕਸ ਆ, ਠੀਕ ਆ, ਕੁੜੀ ਪੁੱਠਾ ਬੋਲਦੀ ਆ, ਕਿਸੇ ਪ੍ਰਕਾਰ ਦਾ ਕੋਈ ਵੀ ਖੋਟ ਆ, ਤੁਸੀਂ
ਅੱਛਾ ਜੀ, ਠੀਕ ਹੈ ਜੀ।
ਹਾਂ
ਸਾਨੂੰ ਦੱਸੋ, ਠੀਕ ਆ?
ਆ ਕੋਈ ਕਾਣ ਵੀਣਾ ਭਾਈ ਤਾਂ
ਹਾਂ, ਆਪਾਂ
ਦੇਖੋ ਜੀ,
ਦੱਸੋ, ਕੰਮ ਨਹੀਂ ਕਰਦੀ ਕੋਈ।
ਕੁੜੀ ਨੂੰ ਕਹਿਣੇ ਆਗੇ।
ਮੈਂ ਤੁਹਾਨੂੰ ਦੱਸਦਾ, ਉਹ ਗੱਲ ਵੱਖਰੀ ਆ, ਮੀਆਂ ਬੀਵੀ ਚ ਸੌ ਲੜਾਈ ਹੁੰਦੀ ਰਹਿੰਦੀ ਆ, ਹੈ ਉਹ ਤਾਂ ਆਪ ਚ
ਹਾਂ
ਚਲੋ ਇਹ ਤਾਂ ਹੁੰਦੀਆਂ
ਸਮਝੌਤਾ ਹੋ ਜਾਂਦਾ, ਸੌ ਗੱਲਾਂ ਹੁੰਦੀਆਂ ਨੇ।
ਹਾਂ
ਹੁੰਦੀਆਂ ਨੇ।
ਪਰ ਜੇ ਕੋਈ ਨੁਕਸ ਸਾਡੀ ਕੁੜੀ ਚ ਹੈਗਾ, ਤੁਸੀਂ ਦੱਸ ਸਕਦੇ ਹੋ, ਸਾਰੇ ਜਾਣੇ ਮੂੰਹ ਤੇ ਬੈਠੇ ਆ।
ਦੇਖੋ ਭਈ, ਅਸੀਂ ਐ ਕਿਵੇਂ ਕਹਿ ਦਈਏ ਨੁਕਸ, ਜਦੋਂ ਕੋਈ ਨੁਕਸ ਵਾਲੀ ਕੋਈ ਗੱਲ
ਹਾਂ
ਹਾਂ
ਜਾਂ ਅਸੀਂ ਤਾਂ ਦੇਖਾ ਪੁੱਤ ਵਾਲਿਆਂ ਨੂੰ ਵੀ ਇਹੀ ਗੱਲ ਕਹਿੰਦੇ ਹਾਂ ਵੀ ਭਾਈ ਨਜਾਇਜ਼ ਤੰਗ ਨਾ ਕਰੋ,
ਹਾਂ, ਨਜਾਇਜ਼ ਤੰਗ ਨਾ ਕਰੋ।
ਹਾਂ,
ਔਰ ਕੁੜੀ ਵਾਲਿਆਂ ਨੂੰ ਵੀ ਇਹੀ ਗੱਲ ਕਹਿੰਦੇ ਹਾਂ ਵੀ ਤੁਸੀਂ ਵੀ ਨਾ ਕੋਈ ਭਾਈ ਨਜਾਇਜ਼,
ਹਾਂ, ਆਹੋ,
ਫਿਰ ਉਹੀ ਗੱਲ ਹੈ ਜੀ, ਗਰੀਬਾਂ ਨੂੰ ਬਿਨਾਂ ਗੱਲ ਤੋਂ ਤੰਗ ਕਿਉਂ ਕਰਨਾਗਾ?
ਜੇ ਤੁਸੀਂ ਦੋਵੇਂ ਧਿਰਾਂ ਨੂੰ ਨਾ, ਅਸੀਂ ਤਾਂ ਇਹੀ
ਜੇ ਜਦੋਂ ਕੋਈ ਨੁਕਸ ਹੀ ਨਹੀਂ ਹੈਗਾ ਫਿਰ ਦੱਸੋ ਜੀ ਤੁਸੀਂ ਕੀ ਨੁਕਸ ਹੈਗਾ?
ਦੇਖੋ ਜੀ, ਮੇਰੀ ਗੱਲ ਸੁਣੋ, ਜੇ ਮੈਂ ਰੋਟੀ ਪੁੱਛਦੀ ਆ ਉਹਨੇ ਮੈਨੂੰ ਦਿੰਦੀ, ਜੇ ਮੈਂ ਚਾਹ ਕਹਿੰਦੀ ਆ ਉਹਨੇ ਮੈਨੂੰ ਦਿੰਦੀ, ਕੱਪੜੇ ਮੇਰੇ ਨਹੀਂ ਧੋ ਕੇ ਦਿੰਦੀ, ਪਾਣੀ ਗਰਮ ਨਹਾਉਣ ਨੂੰ ਮੈਨੂੰ ਨਹੀਂ ਕਰਕੇ ਦਿੰਦੀ, ਤੇ ਹੋਰ ਕੀ ਨੁਕਸ ਹੋਊਗਾ ਇਹ ਦੱਸੋ ਜੀ।
ਚੁੱਪ ਤੋਏ।
ਦੇਖੋ
ਦੱਸੋ ਭਾਈ।
ਨਹੀਂ ਪਾਪਾ ਜੀ, ਮੈਂ ਸਾਰਾ ਕੰਮ ਕਰਦੀ ਆਂਗੀ, ਨਾਲੇ ਕੱਪੜਾ ਲੀੜਾ ਵੀ ਸਾਰਾ ਧੋਣੀ ਆਂਗੀ, ਪਰ ਪਤਾ ਨਹੀਂ ਮੰਮੀ ਨੂੰ ਮੈਂ ਬੁਰੀ ਲੱਗਦੀ ਆ।
ਇਹ ਤਾਂ ਹੀ ਗੱਲ ਹੁਣ ਆਇਆਗਾ। ਦੇਖੋ ਮੇਰੀ ਗੱਲ ਸੁਣ ਭੈਣੇ, ਫਿਰ ਆਏ ਹੁਣ ਆਪਾਂ ਨੂੰ ਗੱਲ ਦਾ ਕੀ ਪਤਾ ਲੱਗੂਗਾ ਵੀ ਅਸਲੀ ਗੱਲ ਕੀ ਆ? ਤੁਸੀਂ ਮੁੱਕਰੀ ਜਾਂਦੇ ਹੋ, ਇਹ ਮੁੱਕਰੀ ਜਾਂਦੇ ਹੋ, ਸਾਨੂੰ ਗੱਲ ਤਾਂ ਪਤਾ ਲੱਗੇ ਨਾ
ਹਾਂ ਗੱਲ
ਦੇਖੋ,
ਪੰਚਾਇਤ ਨੂੰ ਵੀ ਗੱਲ ਕੀ ਹੈਗੀ।
ਦੇਖੋ, ਗੱਲ ਅਸਲੀਅਤ ਗੱਲ ਦਾ ਪਤਾ
ਹਾਂ,
ਹਾਂ
ਉਹ ਫਿਰ ਮੁੰਡੇ
ਲੱਗੇ,
ਹੂੰ
ਨਾਲ ਕਰ ਦੋ ਗੱਲ, ਮੁੰਡੇ ਨੂੰ ਪੁੱਛੋ ਤੁਸੀਂ ਆਪੀ ਦੱਸੂ
ਦੇਖੋ,
ਹੂੰ
ਭਾਈ।
ਮੇਰੀ ਗੱਲ ਸੁਣੋ,
ਹਾਂ,
ਦੇਖੋ ਝੂਠ ਨਾ।
ਆਪਾਂ ਲੈ ਜਾਣੇ ਬਾਪੇ ਯਾਰ, ਆਪਾਂ ਨੂੰ ਟੈਨਸ਼ਨ ਫਿਰ ਆਪਾਂ ਲੈ ਜਾਣਾ ਮੇਰੀ ਭੈਣ।
ਉਹ ਖੜ ਜਾ ਓਏ, ਵਿੱਚ ਨਹੀਂ ਬੋਲਦੇ ਹੁੰਦੇ।
ਜਾ ਤੂੰ ਖੜ ਜਾ, ਦੋ ਪੰਚਾਇਤਾਂ ਬੈਠੀਆਂ ਨੇ, ਖੜ ਜਾ ਤੂੰ।
ਯਾਰ ਐਂ ਹੁੰਦਾ ਯਾਰ।
ਕੱਪੜੇ ਪ੍ਰੈਸ ਕਰਨੇ ਫੜਾਤੇ, ਮੈਂ ਕਿਹਾ ਮੇਰੇ ਕੱਪੜੇ ਪ੍ਰੈਸ ਕਰਦੀ, ਮੈਂ ਭੋਗ ਤੇ ਜਾਣਾਗਾ।
ਹਾਂਜੀ
ਹੂੰ
ਨਾ ਜੀ, ਮੇਰੇ ਕੱਪੜੇ ਪ੍ਰੈਸ ਕਰਕੇ ਨਹੀਂ ਦਿੱਤੇ, ਮੈਂ ਭੋਗ ਤੇ ਨਹੀਂ ਮੈਥੋਂ ਜਾਇਆ।
ਇਹ ਗੱਲ ਤੋਂ ਲੜਾਈ ਹੋਈ ਹੈ ਜੀ?
ਇਹ ਵੀ ਲੜਾਈਆਂ ਹੋਰ ਬਥੇਰਾ ਕੁਝ ਬੋਲਦੀ ਆ।
ਤੂੰ ਭੈਣੇ ਐਂ ਗੱਲ ਦੱਸ, ਤੂੰ ਆਪਦੇ ਭਾਈ ਦੀ ਸਹੁੰ ਖਾ ਕੇ ਗੱਲ ਦੱਸ ਵੀ ਜਿੰਨੀਆਂ ਮਾਸੀ ਨੇ ਗੱਲਾਂ ਕਹੀਆਂ ਨੇ ਉਹ ਸਾਰੀਆਂ ਸੱਚੀਆਂ ਨੇ?
ਦੇਖ ਵੀਰੇ, ਇੱਥੇ ਸਾਰੀ ਭਰੀ ਪੰਚਾਇਤ 'ਚ ਮੈਂ ਝੂਠ ਨਹੀਂ ਬੋਲੂੰਗੀ। ਮੈਨੂੰ ਆਪਣੇ ਭਰਾ ਦੀ ਸਹੁੰ ਲੱਗੇ ਜੇ ਮੈਂ ਝੂਠ ਬੋਲਾਂ, ਇੱਥੇ ਹੀ ਜਿਉਂਦੀ ਮਰ ਜਾਵਾਂ ਮੈਂ। ਆ ਮੰਮੀ ਮੇਰੇ ਤੇ ਜਿੰਨੇ ਦੂਸ਼ਣ ਲਾ ਰਹੀ ਹੈ ਸਾਰੇ ਝੂਠ ਨੇ। ਜੇ ਇੱਕ ਵੀ ਗੱਲ ਸੱਚੀ ਨਿਕਲ ਗਈ, ਚਾਹੇ ਹੁਣੇ ਧੱਕੇ ਮਾਰ ਕੇ ਬਾਹਰ ਕੱਢ ਦੋ, ਮੈਂ ਉਫ ਤੱਕ ਨਹੀਂ ਕਰਦੀ। ਜੇ ਨਹੀਂ ਯਕੀਨ ਤਾਂ ਇਹਨਾਂ ਤੋਂ ਪੁੱਛ ਲਓ। ਕਿਉਂ ਜੀ, ਮੈਂ ਕਰਦੀ ਨਹੀਂ ਸਾਰਾ ਕੰਮ ਕਰਦਾ? ਸਾਰਾ ਕੁਝ ਹੁੰਦੇ ਹਵਾਏ ਵੀ ਮੈਨੂੰ ਮਾੜਾ ਕਿਹਾ ਜਾਂਦਾ ਹੈਗਾ, ਨਾਲੇ ਮੈਨੂੰ ਕੁੱਟਿਆ ਜਾਂਦਾ ਜੀ। ਮੈਂ ਦੱਸੋ ਕਿੱਥੇ ਜਾਵਾਂ?
ਤੂੰ ਆਓ ਇੱਧਰ ਆ, ਉਰੇ ਬੈਠ ਤੂੰ, ਪਕਾਈ ਮਾਰੀ ਜਾਂਦਾ, ਬੈਠ ਸਾਲਾ।
ਆਪਾਂ ਤਾਂ ਗੱਲ ਸਹੀ ਕਹਿਣੇ ਜੀ ਸਰਪੰਚ।
ਉਹ ਟਿਕ ਜਾ ਤੂੰ, ਕੋਈ ਨਾ।
ਚਲੋ ਜੀ, ਮੈਂ ਹੁਣ ਇਹ ਕਹਿੰਦਾ ਸੀ ਆਪਾਂ ਅੱਗੇ ਗੱਲ ਕਰੀਏ ਕੋਈ।
ਹਾਂਜੀ ਹਾਂਜੀ।
ਹੁਣ ਮਾਸੀ ਤੁਸੀਂ ਗੱਲ ਦੱਸੋ ਜੀ, ਠੀਕ ਆ? ਹੁਣ ਤਾਂ ਸੌਹਾਂ ਵੀ ਖਾਈ ਜਾਂਦੀ ਆ ਕੁੜੀ, ਤੁਸੀਂ ਆਪਦੇ ਪੁੱਤ ਦੀ ਸਹੁੰ ਖਾ ਕੇ ਦੱਸੋ ਵੀ ਇਹ ਗੱਲ ਸਾਰੀ ਸੱਚ ਆ ਜਾਂ ਝੂਠ ਆ?
ਦੇਖ ਪੁੱਤ, ਸਹੁੰ ਤਾਂ ਕਹਿੰਦੇ ਝੂਠੀ ਵੀ ਮੜੀ ਤੇ ਸੱਚੀ ਵੀ ਮੜੀ, ਮੈਂ ਕਾਹਤੋਂ ਸੌਹਾਂ ਪਾਵਾਂ?
ਨਹੀਂ, ਜਿਹੜਾ ਬੰਦਾ ਸੱਚਾ ਹੁੰਦਾ ਤਾਂ ਖਾਈ ਜਾਂਦਾਗਾ ਫਿਰ।
ਇਹ ਝੂਠੀ ਐ, ਖਾਈ ਜਾਂਦੀ ਐ ਸੌਹਾਂ।
ਸਰਪੰਚ ਸਾਹਿਬ, ਸੱਚ ਤੁਹਾਡੇ ਸਾਹਮਣੇ ਆ ਗਿਆ।
ਹਾਂਜੀ, ਨਾ ਗੱਲ ਤਾਂ ਹਾਂ ਸਹੀ ਗੱਲ।
ਠੀਕ ਹੈ, ਹੁਣ ਸਾਨੂੰ ਮੈਨੂੰ ਇਹ ਲੱਗਦਾ ਵੀ ਸਾਨੂੰ ਬਾਹਲਾ ਬੋਲਣ ਦਾ ਫਾਇਦਾ ਨਹੀਂ, ਕਿਉਂਕਿ ਅਸੀਂ ਧੀ ਵਾਲੇ ਆਂਗੇ।
ਮੈਨੂੰ ਐਂ ਲੱਗਦਾ ਕੋਈ ਆਪਣੇ ਗੱਲ 'ਚ ਕੋਈ ਕੁਛ ਘਾਟ ਲੱਗਦੀ ਹੈ।
ਸਰਪੰਚ ਬਾਈ, ਤੈਨੂੰ ਨਹੀਂ ਪਤਾ, ਤੂੰ ਤਾਂ ਘਰੇ ਰਹਿਣਾ, ਮੈਂ ਜਿਹੜਾ ਕੱਟਦਾ ਉਸੇ ਨੂੰ ਪਤਾ ਹੁੰਦਾਗਾ।
ਜਿਹੜੀ ਸਾਡੇ ਪੰਚਾਇਤ ਮੈਂਬਰ ਵੀ ਖੜੇ ਨੇ ਹੋਰ ਵੀ, ਉਹਨਾਂ ਵੀ ਜੱਜਮੈਂਟ।
ਹਾਂ,
ਕੋਈ ਨਹੀਂ, ਇਹ ਵੀ ਸਰਪੰਚ ਨਾ, ਮੈਂ ਕਿਹੜਾ ਕੋਈ ਮਾੜਾ ਚੰਗਾ ਬੋਲਦੀ ਹੈਗੀ, ਮੈਂ ਤਾਂ ਗੱਲ ਕਰਦੀ ਆ।
ਗੱਲ ਸੁਣਦਾ ਮਾਸੀ ਦੇਖ।
ਦੇਖੋ ਅਸੀਂ ਜੇ ਕੁੜੀ 'ਚ ਕੋਈ ਨੁਕਸਾ ਅਸੀਂ ਕੁੜੀ ਨੂੰ ਵੀ ਕਹਿ ਸਕਦੇ
ਹਾਂਜੀ ਬੋਲੋ।
ਹਾਂ,
ਜੇ ਤੁਹਾਡੇ 'ਚ ਨੁਕਸਾ ਅਸੀਂ ਤੁਹਾਨੂੰ ਵੀ ਕਹਾਂਗੇ।
ਕਹਾਂਗੇ, ਸਹੀ ਹੈ ਜੀ ਗੱਲ ਫਿਰ।
ਹਾਂ
ਹਾਂ,
ਫਿਰ ਨੁਕਸੇ ਨਾ
ਸਹੀ ਨੂੰ ਸਹੀ ਕਹਾਂਗੇ ਜੀ,
ਅਸੀਂ ਗੱਲ ਸਹੀ ਕਹਾਂਗੇ।
ਦੇਖੋ ਕੁੜੀ ਦਾ ਹੁਣ ਸਾਹਮਣੇ ਆ ਤੁਹਾਡੇ ਕਹੀ ਜਾਂਦੀ ਆ ਵੀ ਮੇਰੇ ਚ ਤਾਂ ਨੁਕਸ ਕੱਢੋ, ਮੈਂ ਸਾਹਮਣੇ ਖੜੀ ਆ ਤੁਹਾਡੇ।
ਸਾਡੇ ਚ ਕੀ ਨੁਕਸਾ ਹੈ?
ਹਾਂ,
ਦੇਖ ਸਰਪੰਚਾ, ਸਾਡੇ ਚ ਦੱਸ ਕੀ ਨੁਕਸਾ?
ਜੇ ਸਾਡੀ ਕੁੜੀ 'ਚ ਨੁਕਸਾ ਅਸੀਂ ਲੈ ਜਾਂਦੇ ਆਪਦੀ।
ਆ ਮੇਰਾ ਮੁੰਡਾ ਖੜਾ, ਕਦੇ ਇਹਨੇ ਹੱਥ ਲਾਇਆ?
ਦੇਖੋ ਜੀ, ਮੁੰਡੇ ਨੇ ਨਹੀਂ ਹੱਥ ਲਾਇਆ, ਤੁਹਾਡਾ ਕੀ ਹੱਕ ਹੈ ਇਹਨੂੰ ਕੁੱਟਣ ਮਾਰਨ ਦਾ? ਹੈ ਮੁੰਡਾ ਕਿਵੇਂ ਕੁੱਟੂ? ਨਾਲੇ ਉਹਨੂੰ ਪਤਾ ਵੀ ਗਲਤੀ ਨਹੀਂ ਹੈਗੀ ਇਹਦੀ, ਮੁੰਡਾ ਦਾ ਤੁਹਾਡਾ ਝੂੰ ਬਣਿਆ ਖੜਾ।
ਮੇਰੀ ਗੱਲ ਸੁਣੋ, ਇਹਨੇ ਤਾਂ ਬਣਨਾ ਹੀ ਆ, ਵਿਚਾਰਾ ਡਰਦਾ ਹੈਗਾ।
ਹੂੰ
ਸੁਬਾਹ ਸ਼ਾਮ ਇਹਨੂੰ ਗਾਲਾਂ ਦਿੰਦੀ ਐ।
ਹੂੰ ਗਾਲਾਂ ਦੇਣ ਵਾਲੀ ਲੱਗਦੀ ਆ ਤੁਹਾਨੂੰ ਇਹ? ਕਿੰਨੀ ਮਾਸੂਮ ਕੁੜੀ ਆ ਇਹ।
ਗੱਲ ਸੁਣ, ਕਿਉਂ ਤੂੰ ਦੂਸ਼ਣ ਲਾਈ ਜਾਂਦੀ ਆ ਭਰੀ ਪੰਚਾਇਤ 'ਚ? ਤੂੰ ਕਿਉਂ ਘਰ ਬਰਬਾਦ
ਵੇ ਕੰਜਰਾ, ਤੂੰ ਮੇਰੀ ਬੇਇੱਜ਼ਤੀ ਕਰਾਉਣੀ ਕਰਾਈ ਚੱਲ।
ਆਹ ਦੇਖ ਲਓ ਹੁਣ ਆਪ ਕਹਿਤੀ ਮੁੰਡੇ ਨੇ ਮੂੰਹ ਤੇ।
ਹੁਣ ਮੈਨੂੰ ਐ ਲੱਗਦਾ ਜੀ ਸਾਨੂੰ ਬਾਹਲਾ ਬੋਲਣ ਦਾ ਫਾਇਦਾ ਨਹੀਂ, ਸੱਚ ਤੁਹਾਡੇ ਸਾਰੀ ਸਾਹਮਣੇ ਆ ਗਿਆ। ਮੈਂ ਦੂਜੀ ਵਾਰ ਤੁਹਾਨੂੰ ਫੇਰ ਕਹਿਣਾਗਾ।
ਚਲੋ ਚਲੋ, ਅਸੀਂ ਕਹੇ ਬੇਨਤੀ ਵੀ ਹੈ ਸਾਡੀ ਕਿ ਨਾ ਤੁਸੀਂ ਕੁੜੀ ਨੂੰ ਛੱਡ ਦਿਓ ਭਾਈ, ਉਦੋਂ ਬਾਅਦ ਅਸੀਂ ਜੇ ਕੋਈ ਕੱਲ੍ਹ ਨੂੰ ਕੋਈ ਗੱਲਬਾਤ ਹੋਊ ਅਸੀਂ ਅਸੀਂ ਜ਼ਿੰਮੇਵਾਰ ਹੋਵਾਂਗੇ।
ਤੁਸੀਂ ਜ਼ਿੰਮੇਵਾਰ ਹੋ ਜੀ। ਠੀਕ ਹੈ। ਨਾਲੇ ਮਾਸੀ ਮੈਂ ਇੱਕ ਗੱਲ ਤੈਨੂੰ ਹੋਰ ਕਹਿਣਾਗਾ, ਠੀਕ ਹੈ? ਇਹ ਸਾਡੇ ਪਿੰਡ ਦੀ
ਕਿਉਂ ਸਰਪੰਚ?
ਹਾਂਜੀ ਸਹੀ
ਸਾਡੇ ਪਿੰਡ ਦੀ ਧੀ ਆ, ਐਦੂ ਬਾਅਦ ਹੱਥ ਨਾ ਚੱਕੀਏ ਤੇ ਹੋਵੇਗੀ ਆਪਦੀ ਘਰੇ ਹੋਵੇਗੀ।
ਐਦੂ ਬਾਅਦ ਐਦੂ ਬਾਅਦ ਤੁਹਾਡੇ ਤੇ ਕਾਨੂੰਨੀ ਕਾਰਵਾਈ ਕਰਾਵਾਂਗੇ ਅਸੀਂ, ਥਾਣਿਆਂ 'ਚ ਘੜੀਸਾਂਗੇ ਜੇ ਕੋਈ ਗੱਲਬਾਤ ਪਤਾ ਲੱਗੀ ਸਾਨੂੰ।
ਚਾ ਮੇਰੀ ਗੱਲ ਸੁਣ, ਇਹ ਕਿੱਥੇ ਮੈਂ ਬੁੜੀ ਤੀਵੀਂ, ਮੈਂ ਇਹਨੂੰ ਕੁੱਟ ਦੂੰਗੀ?
ਹਾਂ। ਲੈ ਹੈ ਦੇਖ, ਇਹ ਤਾਂ ਮੂੰਹ ਤੇ ਕਹੀ ਜਾਂਦੀ ਆ, ਕੁੜੀ ਖੜੀ ਆ ਜਦੋਂ।
ਮੇਰਾ ਗਲ ਘੋਟਿਆ ਜੀ ਇਹਨਾਂ ਨੇ।
ਅੰਕਲ ਇਹਨੂੰ ਕਹਿੰਦੇ ਮੈਂ ਇਹਨੂੰ ਮਾਰ ਕੇ ਜਾਊਂ ਫਿਰ ਦੁਬਾਰਾ, ਸਿੱਧੀ ਗੱਲ।
ਤੂੰ ਚੁੱਪ ਕਰ ਓਏ।
ਮੈਂ ਛੱਡਦਾ ਨਹੀਂ।
ਚੁੱਪ ਕਰ।
ਵੱਡੇ ਭਾਈ।
ਵੇ ਭਾਈ ਜੇ ਤੁਹਾਨੂੰ ਡਰ ਹੈਗਾ ਨਾ ਮਾਰਨ ਮਰਾਈ ਦਾ, ਫਿਰ ਕੁੜੀ ਨੂੰ ਲੈ ਜਾਓ।
ਤੂੰ ਟਿਕ ਜਾ।
ਲੈ ਜਾਣੇ
ਲੈ ਜਾਣੇ।
ਨਹੀਂ ਕੇਰਾ ਕੇਰਾ ਤੁਸੀਂ ਐ- ਐ ਨਾ
ਚਲੋ।
ਦੱਸ ਭਾਈ, ਲੈ ਜੀਏ?
ਤੁਸੀਂ ਸਿਆਣੇ ਬਣੋ, ਅਸੀਂ।
ਇੱਧਰ ਆ ਕਾਕੇ, ਤੂੰ ਸਾਹਮਣੇ।
ਉਰੇ ਆਓ ਤੂੰ ਇੱਧਰ ਆ।
ਉਰੇ ਆ ਪੁੱਤ, ਤੂੰ ਵੀ ਇੱਧਰ ਆ ਜਾ ਧੀਏ, ਇੱਧਰ ਆ ਜਾ। ਮੈਂ ਤਾਂ ਪੁੱਤਾਂ ਵਾਂਗੂ ਪਾਲੀ ਸੀ, ਸਰਪੰਚ ਨੂੰ ਤਾਂ ਪਤਾ।
ਤੇ ਮੈਂ ਵੀ ਮਸਾ ਪਾਲਿਆ ਸੀ।
ਤੂੰ ਹੁਣ ਐਂ ਦੱਸ, ਤੇਰੀ ਰਾਏ ਕੀ ਆ ਭਾਈ? ਦੇਖ
ਇਧਰ ਆ ਮੁੰਡਾ ਸਾਹਮਣੇ ਇਧਰ, ਨਾਲੇ ਆਪਣੀ ਮਾਂ ਨੂੰ ਸਮਝਾ, ਨੁਕਸ ਤੁਹਾਡੇ 'ਚ ਜ਼ਿਆਦਾ ਲੱਗਦਾ।
ਹੈਗਾ ਜੀ, ਨੁਕਸ ਹੈਗਾ।
ਨੁਕਸ ਤੁਹਾਡੇ 'ਚ। ਅੱਜ ਤਾਂ ਅਸੀਂ ਇੱਕ- ਇਹਨਾਂ ਨੂੰ ਕਹਿ ਕੇ ਉਹ ਕਰ ਦਿੰਦੇ ਹਾਂ, ਨਹੀਂ ਅਸੀਂ ਕੁ- ਕੁੜੀ ਨੂੰ ਤਰਾ ਦਾਂਗੇ।
ਸਰਪੰਚ ਸਾਹਿਬ, ਅੱਜ ਤੁਹਾਡੇ ਮੂੰਹ ਨੂੰ ਮੁੜਦੇ ਆ ਅਸੀਂ।
ਹਾਂ।
ਨਹੀਂ ਆਪਦੀ ਕੁੜੀ ਨੂੰ ਲੈ ਜਾਂਦੇ ਅਸੀਂ।
ਨਹੀਂ ਕੇਰਾਂ ਦਾ ਤੁਸੀਂ ਹੋ ਸਾਨੂੰ ਇਸ ਗੱਲ ਦਾ ਹੋ।
ਚਲੋ ਕੋਈ ਗੱਲ ਨਹੀਂ, ਹੁਣ ਤਾਂ ਅਸੀਂ ਚੁੱਪ ਕਰ ਜਾਂਦੇ।
ਮਾੜਾ ਜਿਹਾ ਕਹਿ ਉਹਦੀ ਮਾਂ ਨੂੰ ਕਹਿ ਤੂੰ।
ਹਾਂ, ਆਪੀ ਕਹੂ ਜੀ ਇਹ।
ਚੱਲ ਦੇਖੋ ਦੇਖੋ ਸਰਪੰਚ ਸਾਹਿਬ।
ਹਾਂਜੀ।
ਜੇ ਮੇਰੇ 'ਚ ਗਲਤੀ ਆ ਨਾ, ਮੈਂ ਤਾਂ ਭਾਈ ਆਪਦੀਆਂ ਦੋ ਰੋਟੀਆਂ ਅੱਡ ਪਕਾ ਲੈਣੀ ਹੈਗੀ।
ਹਾਂ। ਗਲਤੀ ਤਾਂ ਤੁਹਾਡੇ 'ਚ ਹੈਗੀ ਜੀ, ਹੋਰ ਗਲਤੀਆਂ ਕੱਢਣ ਨੂੰ ਕਿਸੇ ਦਾ ਜੀ ਕਰਦਾ? ਜੇ ਤੁਹਾਡੇ 'ਚ ਗਲਤੀ ਆ ਤਾਂ ਹੀ ਕਹਿੰਦੀ ਆ ਕੁੜੀ।
ਚੱਲ ਸਰਪੰਚ ਸਾਹਿਬ, ਜੇ ਮੇਰੇ 'ਚ ਗਲਤੀ ਆ, ਮੈਂ ਗਲਤੀ ਮੰਨਦੀ ਹੈਗੀ। ਮੈਂ ਤਾਂ ਇਹਨੂੰ ਕੰਮ ਦਾ ਕਹਿੰਦੀ ਨਹੀਂ। ਜੇ ਮੈਨੂੰ ਦੋ ਰੋਟੀਆਂ ਫੜਾਤੀਆਂ ਠੀਕ ਹੈ, ਤੇ ਨਾ ਫੜਾਤੀਆਂ ਨਾ ਸਹੀ।
ਨਹੀਂ, ਕਿਉਂ ਨਹੀਂ ਫੜਾਊਗੀ ਜੀ?
ਫੇਰ ਉਹੀ ਅੱਡ ਹੋਣ
ਹਾਂ, ਫੇਰ ਤੁਹਾਡੀਆਂ ਉਹੀ ਅੱਡ ਹੋਣ ਵਾਲੀਆਂ ਗੱਲਾਂ ਨੇ।
ਪੁੱਤ, ਅੱਡ ਹੋਣ ਵਾਲੀਆਂ ਗੱਲਾਂ।
ਫੜਾਊਗੀ ਕਿਉਂ ਨਹੀਂ?
ਜੇ ਮੈਂ ਹੀ ਬੁਰੀ ਲੱਗਦੀ ਆ, ਮੈਂ ਭੈੜੀ ਹੈਗੀ, ਮੈਂ ਤਾਂ ਕਹਿੰਦੀ ਆ। ਚੱਲ ਕੋਈ ਨਹੀਂ।
ਤੁਸੀਂ ਤਾਂ ਹੁਣ ਉਲਟ ਜਾਂਦੇ ਹੋ।
ਮੈਂ ਸਰਪੰਚ ਸਾਹਿਬ ਕਿਸੇ ਨੂੰ ਕੁਛ ਨਹੀਂ ਕਹਿੰਦੀ।
ਕੱਲ ਨੂੰ ਤੁਸੀਂ ਕਹੋਗੇ ਮੈਂ ਅੱਡ ਹੁੰਨੀ ਆ, ਮੈਂ ਕੱਲੀ ਬਹਿਨੀ ਆ ਕਮਰਾ ਪਾ ਕੇ, ਕੀ ਜਲੂਸ ਨਿਕਲੂ ਤੁਹਾਡਾ ਪਿੰਡ 'ਚ? ਕੱਲਾ ਤੇਰੇ ਮੁੰਡਾ ਹੈਗਾ, ਕੀ ਮੂੰਹ ਦਿਖਾਏਂਗੀ ਲੋਕਾਂ ਨੂੰ?
ਤੁਸੀਂ ਇੱਕ ਵਾਰੀ ਦੇਖ ਲਿਓ ਮੇਰੇ ਚ ਨੁਕਸ ਆ ਕਿ ਇਹਨਾਂ ਚ ਹੈ। ਮੈਂ ਤਾਂ
ਅਸੀਂ ਇੱਕ ਮੌਕਾ ਸਰਪੰਚ ਸਾਹਿਬ ਦੇ ਮੂੰਹ ਨੂੰ ਦਿੱਤਾ ਤੁਹਾਨੂੰ, ਠੀਕ ਹੈ? ਗਾਹਾਂ ਨੂੰ ਸ਼ਿਕਾਇਤ ਨਹੀਂ ਆਉਣੀ ਚਾਹੀਦੀ ਸਾਨੂੰ।
ਚਲੋ ਕੋਈ ਨਹੀਂ, ਮੈਂ ਤਾਂ ਕੁਛ ਨਹੀਂ ਬੋਲਦੀ।
ਹਾਂ।
ਆਪਦੀਆਂ ਪਕਾ ਲੈਣਗੇ।
ਤੁਸੀਂ ਬੋਲਦੇ ਹੋ ਤਾਂ ਹੀ ਤਾਂ ਐਡੇ ਐਡੇ ਵਾਧੇ ਵਧੇ ਨੇ, ਨਹੀਂ ਕੀ ਲੋੜ ਤੀ ਸਾਨੂੰ ਆਉਣ ਦੀ? ਗੱਲ ਟਿਕ ਜਾਂਦੀ ਪਹਿਲਾਂ।
ਸਰਪੰਚਾ, ਮੇਰੀ ਗੱਲ ਸੁਣ ਲੈ, ਜਦੋਂ ਮੁੰਡਾ ਵੀ ਇਹਦੇ ਪੱਖ 'ਚ ਹੈ, ਕੱਲੀ ਮੈਂ ਬੁਰੀ ਲੱਗਦੀ ਆ, ਭਾਈ ਮੈਂ ਨਾ ਬੋਲੂੰਗੀ।
ਜੇ ਤੁਸੀਂ ਬੋਲਦੇ ਹੋ ਤਾਂ ਹੀ ਬੁਰੇ ਲੱਗਦੇ ਹੋ ਜੀ, ਤਾਂ ਹੀ ਗੱਲਾਂ ਵਧੀਆ ਨੇ।
ਐਂ ਕਿਹੜਾ ਹੀ ਕਿਸੇ ਦਾ ਦਿਮਾਗ ਕਿੱਲੇ।
ਉਹੀ ਤਾਂ ਗੱਲ ਹੈ, ਤਾਂ ਹੀ ਕੁੜੀਆ ਕਹਿੰਦੀ ਹੈ।
ਚੱਲ ਕੋਈ ਨਾ ਪੁੱਤ, ਨਿਬੇੜੋ ਪਰ ਇੱਥੇ ਗੱਲ ਹੈ ਜੋ ਕੁਛ।
ਗੁੜੀਆ ਭਾਈ, ਮੇਰਾ ਨੰਬਰ ਲੈ ਲੈ, ਗਾਂ ਤੋਂ ਫੋਨ ਕਰਦੀ ਮੈਨੂੰ ਸਿੱਧਾ, ਮੈਂ ਆਪ ਆ ਕੇ ਨਿਮੇੜ ਕੇ ਜਾਊਂਗਾ ਜੋ ਵੀ ਗੱਲ ਹੋਈ।
ਗਿਆ।
ਮੈਨੂੰ ਫੋਨ ਕਰੀ ਸਿਸਾ, ਮੈਂ ਆਊਂ, ਮੈਂ ਆਊਂਗਾ ਮੈਨੂੰ।
ਤੂੰ ਬਹਿ ਜਾ ਓਏ, ਨਹੀਂ ਖੜਾ ਤੂੰ।
ਹੁਣ ਆਪਾਂ
ਬਹਿ ਜਾ ਤੂੰ।
ਠੀਕ ਆ, ਮੈਂ ਹੁਣ ਆਪਾਂ ਇੱਕ ਮੌਕਾ ਦੇ ਦਾਨੇ ਇਹਨਾਂ ਨੂੰ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹੈਂ? ਹਾਂ, ਬਾਕੀ ਤੁਸੀਂ ਸਿਆਣੇ ਹੋ, ਤੁਸੀਂ ਵੱਡੇ ਹੋ, ਤੁਹਾਡਾ ਤਜਰਬਾ ਵੱਡਾ, ਤੁਸੀਂ ਦੱਸ ਦਿਓ।
ਬਸ ਦੇਖੋ ਸਰਪੰਚ ਸਾਹਿਬ, ਗਾਹਾਂ ਨੂੰ ਸਾਨੂੰ ਆਉਣ ਦੀ ਲੋੜ ਨਾ ਪਵੇ।
ਅਸੀਂ ਇਹ ਗੱਲ ਕਹਿੰਦੇ ਆ ਵੀ ਜੇ ਕੋਈ ਇਹ ਜਿਹੜਾ ਧੱਕਾ ਹੋਊ ਉਹਨੂੰ ਪੂਰਾ ਕਰ।
ਬਸ ਹਾਂ।
ਜੇ ਇਹ ਤੇਰੇ 'ਚ ਭਾਈ ਖੋਟ ਹੋ, ਅਸੀਂ ਤੈਨੂੰ ਵੀ ਕਹਾਂਗੇ।
ਸਰਪੰਚਾ ਦੇਖ, ਮੈਂ
ਕਹਿਣ ਜੋਗੇ ਹੈਗੇ ਆ ਜੀ।
ਸਰਪੰਚ ਸਾਹਿਬ, ਗੱਲ ਇਹ ਆ, ਮੈਂ ਆ ਜੀ ਗਰੀਬ ਬੰਦਾ, ਮੈਥੋਂ ਭਾਈ ਕੰਮ ਕਾਰ ਵਾਲਾ ਬੰਦਾ, ਮੈਥੋਂ ਰੋਜ਼ ਰੋਜ਼ ਆਇਆ ਨਹੀਂ ਜਾਂਦਾ।
ਹਾਂ, ਰੋਜ਼ ਰੋਜ਼ ਆਇਆ ਕਿਸੇ ਤੋਂ ਨਹੀਂ ਜਾਂਦਾ ਜੀ, ਕੰਮ ਕਿਸੇ ਤੋਂ ਨਹੀਂ ਛੱਡੇ ਜਾਂਦੇ।
ਮੈਂ ਕਿਹੜਾ ਕੁਛ ਮੰਗਿਆ ਇਹਨਾਂ ਤੋਂ ਗਰੀਬਾਂ ਤੋਂ? ਕਦੇ ਇੱਕ ਲੀਰ ਨਹੀਂ ਮੰਗੀ।
ਸਾਰਾ ਕੁਝ ਦਬਾਉਣਗੇ ਜੀ ਤੁਹਾਨੂੰ। ਚੁੱਪ ਕਰਕੇ ਬਹਿ ਜਾਓ, ਚੁੱਪ ਕਰਕੇ ਤੁਹਾਨੂੰ ਰੋਟੀਆਂ ਮਿਲਣਗੀਆਂ ਮੰਜੇ ਤੇ ਬੈਠਿਆਂ ਨੂੰ।
ਹੂੰ
ਤੁਹਾਨੂੰ ਕਿਹੜਾ ਇਹ ਕੰਮ ਨੂੰ ਕਹਿੰਦੀ ਆ ਕੁੜੀ?
ਮਾੜਾ ਜੀ ਸਰਪੰਚ ਸਾਹਿਬ, ਮਾੜਾ ਇਹਨੂੰ ਕਾਕੇ ਨੂੰ ਵੀ ਕਹੋ ਜੀ ਵੀ ਤੂੰ ਭਾਈ ਆਪ ਹਨਾ ਵਿਚਾਲੇ ਹੋ ਕੇ ਗੱਲ ਟਿਕਾਇਆ ਕਰ।
ਹਾਂਜੀ ਹਾਂ, ਤੂੰ ਭਾਈ ਗੱਲ ਨੂੰ ਟਕਿਆਇਆ ਕਰ, ਸੌ ਗੱਲ ਹੁੰਦੀ ਰਹਿੰਦੀ ਹੈ ਘਰ 'ਚ।
ਠੀਕ ਹੈ ਜੀ, ਕੋਈ ਨਹੀਂ।
ਹਾਂ
ਚਲੋ ਪਾਪਾ ਚੱਲੀਏ ਹਰਾ।
ਚੱਲੀਏ ਫਿਰ ਆਪਾਂ ਮੈਂਬਰ।
ਚਲੋ ਹਾਂ ਹਾਂ ਹਾਂ,
ਚਲੋ।
ਹੋਰ ਚਾਹ ਪਾਣੀ ਜੀ ਕੋਈ ਦੋ ਦੋ ਘੁੱਟਾਂ
ਚਲੋ ਠੀਕ ਹੈ ਜੀ। ਨਾ ਨਾ ਬਸ ਜੀ ਬਸ, ਧੰਨਵਾਦ।
ਨਾ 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 ਬਸ ਠੀਕ ਆ।
ਹੋ ਜਾਣ।
ਹਾਂ ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ।
ਚਲੋ ਠੀਕ ਆ,
ਠੀਕ ਹੈ ਸਰਪੰਚ ਸਾਹਿਬ,
ਚੰਗਾ ਜੀ।
ਚੰਗਾ ਭਾਈ,
ਠੀਕ ਹੈ ਜੀ,
ਹਾਂ।
ਠੀਕ ਹੈ।
ਚੰਗਾ ਜੀ ਸਰਪੰਚ ਸਾਹਿਬ।
ਠੀਕ ਆ ਭਾਈ। ਆਓ ਇੱਧਰ। ਸਾਲਾ ਧੁੰਨ ਹੋਇਆ ਫਿਰਦਾ ਸਾਲਾ ਕੁੱਤਾ। ਆਇਆ ਤੂੰ ਕਿੱਥੇ ਆ?
ਹੁਣ ਚੰਗੇ ਹੋ ਮੇਰੀ ਬੇਇੱਜ਼ਤੀ ਕਰਾ ਕੇ। ਨਾ ਕੀ ਲੋੜ ਸੀ ਇੰਨੀ ਪੰਚਾਇਤ ਸੱਦਣ ਦੀ? ਤੂੰ ਮੈਨੂੰ ਕੱਲੀ ਕਹਿ ਦਿੰਦੀ।
ਮੰਮੀ, ਮੈਂ ਤਾਂ ਤੁਹਾਨੂੰ ਪਿਆਰ ਨਾਲ ਬਹੁਤ ਸਮਝਾਇਆ ਸੀ। ਮੈਨੂੰ ਕੋਈ ਸ਼ੌਂਕ ਥੋੜੀ ਹੈ ਪੰਚਾਇਤਾਂ ਇਕੱਠੀਆਂ ਕਰਨ ਦਾ, ਤੁਸੀਂ ਮੈਨੂੰ ਮਜਬੂਰ ਕਰਤਾ।
ਮੈਂ ਤੈਨੂੰ ਆਖਿਆ ਸੀ ਨਾ ਵੀ ਉਹਨੂੰ ਰੋਕ ਦੇ, ਵੀ ਨਾ ਕਰ ਆਪਦੇ ਭਰਾ ਨੂੰ ਫੋਨ।
ਇਹੀ ਕੁਛ ਤਾਂ ਹੋਣਾ ਸੀ, ਇਹੀ ਕੁਛ ਤੂੰ ਭਾਲਦੀ ਤੀ ਬੀਬੀ। ਤੈਨੂੰ ਕਿੰਨੇ ਵਾਰ ਤਾਂ ਮੈਂ ਕਿਹਾ ਤੀ ਵੀ ਤੂੰ ਨਾ ਪੰਗੇ ਲੈ।
ਹਜੇ ਹਜੇ ਇਹਦਾ ਪਿਓ ਕਹਿੰਦਾ ਕਹਿੰਦਾ ਮੈਨੂੰ ਕੰਮ ਛੱਡਣਾ ਪੈਂਦਾ। ਵੀ ਕੰਜਰਾ ਕੰਮ ਛੱਡ ਕੇ ਕਿਉਂ ਆਉਣਾ ਇੱਥੇ ਸਾਡੀ ਬੇਇੱਜ਼ਤੀ ਕਰਨ?
ਚੱਲ ਮੇਰੀ ਗੱਲ ਸੁਣਾ, ਬੱਸ ਕਰੋ, ਆ ਬੰਨੇ ਹੱਥ। ਹੁਣ ਤੁਸੀਂ ਕੋਈ ਕੰਮ ਧੰਦਾ ਕਰ ਲਓ, ਤੁਸੀਂ ਕਿਉਂ ਲੜੀ ਜਾਂਦੇ ਹੁਣ?
ਮੰਮੀ,
ਤੂੰ ਹਟਦੀ ਨਹੀਂ ਕੀ?
ਮੈਂ ਤੈਨੂੰ ਮਾਂ ਸਮਝਦੀ ਆ, ਪਰ ਤੂੰ ਪਤਾ ਨਹੀਂ ਮੇਰੇ ਨਾਲ ਕਾਹਦੀ ਦੁਸ਼ਮਣੀ ਕੱਢਦੀ ਐ।
ਨਹੀਂ ਮੈਂ ਕਿਹੜਾ ਤੈਨੂੰ ਬੈਰਨ ਸਮਝਿਆ ਸੀ, ਮੈਂ ਵੀ ਨੂੰਹ ਹੀ ਸਮਝੂ।
ਨਹੀਂ ਮਾਂ, ਮੇਰੀ ਗੱਲ ਸੁਣ, ਤੂੰ ਹੁਣ ਤਾਂ ਢਲ ਜਾ, ਹੁਣ ਤਾਂ ਢਲ ਜਾ, ਕੀ ਕੁਛ ਹੋ ਗਿਆ? ਉਹ ਆ ਬੰਨੇ ਹੱਥ।
ਵੇ ਮੈਂ ਤਾਂ ਟ- ਮੈਂ ਤਾਂ ਕੁਛ ਨਹੀਂ ਕਹਿੰਦੀ, ਦਫਾ ਹੋ, ਮੈਂ ਤਾਂ ਕੁਛ ਨਹੀਂ ਮੰਗਦੀ ਸੋਥੋਂ, ਜਾਓ।
ਕੁਛ ਨਹੀਂ ਕਹਿੰਦੀ, ਜਾ ਰੋਟੀ ਰੋਟੀ ਲਾ ਲੈ, ਜਾ ਕਰ ਲੈ ਕੰਮ ਧੰਦਾ।
ਕਹਿੰਦਾ ਜੀ ਕਰਦਾ ਵੇ ਕੰਜਰ, ਵੇ ਸਬਰ ਕੰਜਰਾ, ਤੂੰ ਇਹਦੇ ਪਿੱਛੇ ਲੱਗ ਲਿਆ ਤੀਵੀਂ ਦੇ ਰੋਵੇਂਗਾ।
ਸਬਰ ਰੱਖ ਲਓ ਜੀ, ਸਬਰ ਰੱਖ ਲਓ।
ਮੈਨੂੰ ਕੀ ਪਤਾ ਸੀ ਰੱਬਾ ਵੀ ਇਹ ਜਿਹੇ ਤੇ ਇਹ ਜਿਹਾ ਪੁੱਤ ਜੰਮੂ ਜਿਹੜਾ ਤੀਵੀਂ ਦੇ ਮਗਰ ਲੱਗ ਜੂ। ਮੈਂ ਤਾਂ ਸੌ ਸੁੱਖਾਂ ਕੇ ਲਈ।